ਮਹਿੰਦਰ ਮਾਸਟਰ ਦੇ ਮੁੰਡੇ ਨੂੰ ਆਂਹਦੇ ਆ, ਜਦੋਂ ਇੱਥੇ ਪਰਾਲੀ ਨੂੰ ਅੱਗ ਲਾ ਲੈਂਦੇ ਆ, ਬੜੀ ਛੇਤੀ ਦਫ਼ਤਰ ਦੇ ਵਿੱਚੋਂ ਪਰਚਾ ਦਰਜ ਕਰਦੇ ਹੋ ਵੀ ਫਲਾਣੇ ਖੇਤ ਦੇ ਵਿੱਚ ਲੱਗ ਗਈ। ਹੁਣ ਮਹਿੰਦਰ ਦਾ ਮੁੰਡਾ ਕਿੱਧਰ ਗਿਆ? ਭਗਵੰਤ ਮਾਨ, ਜੇ ਤੇਰੀਆਂ ਲੱਤਾਂ ਦੇ ਵਿੱਚ ਦਮ ਆ ਤਾਂ ਤੂੰ ਆ ਕੇ ਕਹਿ ਦੇ ਮੈਂ ਆ ਕੁਰਸੀ ਦੇ ਉੱਤੇ ਭਲਾ ਲੋਕਾਂ ਦਾ ਨਹੀਂ ਕਰ ਸਕਦਾ, ਕਿਉਂਕਿ ਕੁਰਸੀ ਰਜਵਾੜਿਆਂ ਦੀ ਹੈ, ਕਾਰਪੋਰੇਟਾਂ ਦੀ ਹੈ, ਵਿਸ਼ਵ ਵਪਾਰ ਸੰਸਥਾ ਦੀ ਹੈ। ਇੱਥੇ ਪਾਣੀ ਦੀ ਬੋਤਲ ਪੱਗ ਦੇ ਉੱਤੇ ਪਾ ਕੇ ਤੇ ਤੀਰ ਵਿਖਾ ਕੇ ਨੌਟੰਕੀ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਸਣੇ ਸੋਨੂੰ ਮੈਦਾਨ ਦੇ ਵਿੱਚ ਲੈ ਕੇ ਆਵਾਂਗੇ, ਜਿਹੜੇ ਤੁਸੀਂ ਅੱਜ ਬੀਜੇਪੀ ਦੀ ਪਿੱਠ ਤੇ ਖੜੇ ਹੋ। ਇਹ ਡੋਗਰੇ ਨੇ ਡੋਗਰੇ, ਤੇ ਤੁਹਾਨੂੰ ਘਰਾਂ ਚ ਆ ਕੇ ਤੁਹਾਡੀਆਂ ਜ਼ਮੀਨਾਂ ਵੀ ਨੱਪਣਗੇ, ਤੁਹਾਡੀ ਆਵਾਜ਼ ਵੀ ਨੱਪਣਗੇ। ਇੱਕ ਘੰਟਾ ਹੋ ਗਿਆ ਇਹਨਾਂ ਨੂੰ ਧੁੱਪੇ ਪਾਈ ਬੈਠੇ ਨੂੰ। ਸਾਨੂੰ ਸੰਗ ਮੰਨੋ ਕੋਈ ਮਾੜੀ ਮੋਟੀ, ਲੈ ਜਾਓ ਚੱਕ ਕੇ। ਫਿਰ ਕੀ ਅਸੀਂ ਖੁੱਡੇ ਖੁੱਡੇ ਦੇ ਵਿੱਚ, ਤੂੜੀ ਵਾਲੇ ਦੇ ਵਿੱਚ ਵੜ ਕੇ ਅਸੀਂ ਆਪਦਾ ਪ੍ਰਚਾਰ ਕਰੀਏ? ਭਗਵੰਤ ਮਾਨ ਸਾਹਿਬ ਤੇ ਤੁਹਾਡਾ ਪ੍ਰਸ਼ਾਸਨ ਜਾਂ ਤਾਂ ਚੱਕ ਕੇ ਉਹਨੇ ਦਿਨ ਜੇਲ੍ਹ 'ਚ ਸੁੱਟੋ ਸਾਨੂੰ, ਪਰ ਇਹ ਆਵਾਜ਼, ਸਾਡੀ ਆਵਾਜ਼ ਦੱਬ ਕੇ ਜੇ ਕਹੋ ਤੁਸੀਂ ਵੀ ਲੋਕਾਂ ਦੀ ਆਵਾਜ਼ ਦੱਬੀ ਜਾਊਗੀ, ਐ ਨਹੀਂ ਦੱਬੀ ਜਾਊਗੀ। ਇਹ ਮੁਲਾਜ਼ਮ ਨਹੀਂ ਰਹੇ ਨੇ, ਇੱਥੇ ਲੋਕ ਨਾ ਰਹੇ। ਓਏ ਸੋਚ ਲਓ, ਜਾਗ ਜਾਓ ਤੁਸੀਂ ਵੀ। ਅਸੀਂ ਕਿੱਲ ਲੈ ਕੇ ਆਏ ਆ ਵੀ ਸੜਕਾਂ ਦੇ ਉੱਤੇ ਕਿੱਲ ਕੱਢ ਰਹੇ ਆ। ਸਾਡੇ ਕੋਲੇ ਬੈਰੀਗੇਟ ਆ, ਅਸੀਂ ਤਾਂ 6 ਮਿੰਟ ਦੀਆਂ ਕੰਧਾਂ ਨਹੀਂ ਕੱਢੀਆਂ। ਸਾਡੇ ਕੋਲੇ ਤਾਂ ਭਾਈ ਪ੍ਰਾਈਵੇਟ ਹਥਿਆਰ ਨਹੀਂ ਵੀ ਅਸੀਂ ਉਹਨਾਂ ਨੂੰ ਗੋਲੀ ਮਾਰ ਦਈਏ। ਵੀ ਜਿਹੜਾ ਤੂੰ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਵੀ ਇਹ ਮੈਨੂੰ ਮੰਦਾ ਚੰਗਾ ਬੋਲਦੇ ਆ, ਦੱਸ ਕੱਢ ਵੀ ਕਿੱਥੇ ਤੈਨੂੰ ਮੰਦਾ ਚੰਗਾ ਬੋਲਿਆ।
ਇਧਰ ਤਸਵੀਰਾਂ Hans Raj Hans ਦੇ ਦਾਖਲ ਹੋਣ ਤੇ ਜਿਹੜਾ ਲਗਾਤਾਰ ਜਿਹੜਾ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨਾਂ ਦੀਆਂ ਜਿਹੜੀਆਂ ਉਹ ਕਹਿੰਦੇ ਪੱਗਾਂ ਵੀ ਜਿਹੜੀਆਂ ਲਹਿ ਗਈਆਂ, ਤਾਂ ਲਗਾਤਾਰ ਉਹਨਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਵੱਲੋਂ ਫਿਰ ਰੋਕਿਆ ਜਾ ਰਿਹਾ। ਕਿਸਾਨ ਜਿਹੜੇ ਆ Hans Raj Hans ਇੱਥੇ ਪਹੁੰਚੇ ਆ, ਤਾਂ ਉਹਨਾਂ ਨੂੰ ਰੋਕਣ ਦਾ, ਉਹਨਾਂ ਦੇ ਕੋਲ ਪਹੁੰਚਣ ਦਾ ਕਿਸਾਨ ਯਤਨ ਕਰ ਰਹੇ ਆ ਤੇ ਪੁਲਿਸ ਵੱਲੋਂ ਲਗਾਤਾਰ ਧੱਕਿਆ ਜਾ ਰਿਹਾ ਹੈ। ਪੁਲਿਸ ਵੱਲੋਂ ਲਗਾਤਾਰ ਭੱਜ ਕੇ ਪਾਸੇ ਕੀਤਾ ਜਾ ਰਿਹਾ। ਪੱਗਾਂ ਤੱਕ ਜਿਹੜੀਆਂ ਕਿਸਾਨਾਂ ਦੀਆਂ ਉਹ ਲਹਿ ਗਈਆਂ। ਉਹਨਾਂ ਦਾ ਇੱਕ ਹੀ ਮੰਗ ਹੈ ਕਿ ਅਸੀਂ ਵਿਰੋਧ ਕਰਨਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ,
ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ ਦੇ ਨਾਅਰੇ ਜਿਹੜੇ ਆ ਲਗਾਏ ਜਾ ਰਹੇ ਆ। ਤਾਂ ਲਗਾਤਾਰ ਜਿਹੜੀ ਹੈ ਝੜਪ ਪ੍ਰਸ਼ਾਸਨ ਨਾਲ ਚੱਲ ਰਹੀ ਹੈ। ਕਿਸਾਨਾਂ ਦੀ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਪਰ ਨਾਕਾਮ ਕੋਸ਼ਿਸ਼ਾਂ ਜਿਹੜੀਆਂ ਸਾਬਤ ਹੋ ਰਹੀਆਂ। ਲਗਾਤਾਰ ਜਿਹੜਾ ਵਿਰੋਧ ਨੂੰ ਜਿਹੜਾ ਉਹ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਅੱਗੇ ਵਧਣ ਤੋਂ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿਸਾਨਾਂ ਨੂੰ। ਤਾਂ ਤਸਵੀਰਾਂ ਇਸ ਵਕਤ ਦੀਆਂ ਦੋਦਾ ਪਿੰਡ ਦੀਆਂ, ਜਿੱਥੇ ਲਗਾਤਾਰ
ਇੱਕ ਘੰਟਾ ਹੋ ਗਿਆ ਇਹਨਾਂ ਨੂੰ ਧੁੱਪੇ ਪਾਈ ਬੈਠੇ ਨੂੰ। ਸਾਨੂੰ ਸੰਗ ਮੰਨੋ ਕੋਈ ਮਾੜੀ ਮੋਟੀ, ਲੈ ਜਾਓ ਚੱਕ ਕੇ। ਫਿਰ ਤਪੱਸਿਆ ਕਰੀ ਜਾਂਦੇ, ਤੁਹਾਡੇ ਮੂੰਹ ਨਹੀਂ ਵੇਖੀ ਜਾਂਦੇ ਆ। 70 ਮੀਟਰ ਤੇ ਜਾ ਕੇ ਠੱਲੋ।
ਲਗਾਤਾਰ ਫੇਰ ਫੇਰ ਅੱਗੇ ਵਧਣ ਦੀ ਕੋਸ਼ਿਸ਼ਾਂ, ਪਰ ਪੁਲਿਸ ਵੱਡੀ ਗਿਣਤੀ ਦੇ ਵਿੱਚ ਹੈ, ਕਿਸਾਨ ਘੱਟ ਗਿਣਤੀ ਦੇ ਵਿੱਚ।
ਯਾਰ, ਕਮਲ ਵਾਲੀ ਕਿਹੜੀ ਗੱਲ ਆ? ਤੁਸੀਂ ਟਪਾਓ, 70 ਮੀਟਰ ਤੇ ਠੱਲ ਦਿਓ ਉੱਥੇ। ਅਸੀਂ ਇੱਕ ਘੰਟਾ ਇੱਥੇ ਤਪੱਸਿਆ ਕੀਤੀ ਹੈ, ਤੁਹਾਨੂੰ ਵੇਖਿਆ ਸੀ, ਪਰ ਤੁਸੀਂ ਨਹੀਂ ਜਾਣੇ। 70 ਮੀਟਰ ਤੇ ਸਾਡਾ ਰਾਈਟ ਬੰਦਾ ਆ। ਡੀਐਸਪੀ ਸਾਹਿਬ ਖੜੇ ਆਓ ਕਾ। ਕੀ ਅਸੀਂ ਪਹਿਲਾਂ ਹੁੱਲੜਬਾਜ਼ੀ ਕੀਤੀ ਹੈ ਕਿਤੇ? ਅਸੀਂ ਇੱਕ ਘੰਟਾ ਤੁਹਾਡੀ ਵੇਟ ਕਰ ਰਹੇ ਹਾਂ। ਲੈ ਜਾਓ ਫਿਰ, ਰੈਸਟ ਕਰ ਲਓ ਫਿਰ, ਮਾਰੋ ਡਾਂਗਾ, ਪਰ ਆਏ ਨਹੀਂ ਚੱਲਣਾ 15 ਦਿਨ ਜਿਵੇਂ ਤੁਸੀਂ ਕੱਲਣ ਨੂੰ ਆਦੇ ਆ। ਪੰਜਾਬ ਸਰਕਾਰ ਦੀ ਐ ਨਹੀਂ ਪੁੱਗਣੀ ਜਿਵੇਂ ਤੁਸੀਂ ਲੋਕਾਂ ਦੀ ਆਵਾਜ਼ ਦੱਬਣਾ ਚਾਹੁੰਦੇ ਆ। ਪੰਜਾਬ ਦੇ ਲੋਕੋ, ਜੇ ਅਜੇ ਨਾ ਉੱਠੇ, ਤੁਹਾਨੂੰ ਘਰਾਂ ਚ ਆ ਕੇ ਨੱਪਣਗੇ, ਘਰਾਂ ਚ ਆ ਕੇ। ਇਹ ਡੋਗਰੇ ਨੇ ਡੋਗਰੇ, ਤੇ ਤੁਹਾਨੂੰ ਘਰਾਂ ਚ ਆ ਕੇ ਤੁਹਾਡੀਆਂ ਜ਼ਮੀਨਾਂ ਵੀ ਨੱਪਣਗੇ, ਤੁਹਾਡੀ ਆਵਾਜ਼ ਵੀ ਨੱਪਣਗੇ। ਇਹ ਗੱਲ ਯਾਦ ਰੱਖ ਲਿਓ, ਜੇ ਅਜੇ ਵੀ ਘਰਾਂ ਦੇ ਵਿੱਚੋਂ ਨਾ ਉੱਠੇ। ਵੋਟਾਂ ਦੇ ਦਿਨਾਂ ਦੇ ਵਿੱਚ ਸੜਕਾਂ ਦੇ ਉੱਤੇ ਤਪੱਸਿਆ ਕਰ ਰਹੇ ਆ, ਇੱਕ ਘੰਟਾ ਪੂਰਾ ਵੇਟ ਕੀਤਾ, ਇਹਨਾਂ ਦੇ ਮੂੰਹ ਨਹੀਂ ਦੇਖਿਆ ਵੀ ਇਹ ਟਪਾਉਣਗੇ, ਪਰ ਇਹਨਾਂ ਨੇ ਟਪਾਇਆ ਨਹੀਂਗਾ। ਕੁਛ ਕਿਸਾਨ ਅਰੈਸਟ ਕਰ ਲਏ ਆ, ਉਧਰੋਂ ਦੂਜੇ ਕਿਸਾਨ ਅਰੈਸਟ ਕਰ ਲਿਆ। ਅਸੀਂ ਦੇਖ ਰਹੇ ਸੀ ਇਹ ਕੀ ਕਰਦੇ ਆ, ਪਰ ਇਹਨਾਂ ਨੇ ਆਪਦੀ ਗੱਲ ਤੇ ਉਸ ਤੇ ਆਏ ਨਹੀਂ। ਇਹ ਸਾਡਾ ਪ੍ਰਦਰਸ਼ਨ ਨਹੀਂ ਹੈ ਰਾਈਟ? ਅਸੀਂ ਸਵਾਲ ਨਹੀਂ ਕਰ ਸਕਦੇ? ਅਸੀਂ ਆਪਦਾ ਪ੍ਰਦਰਸ਼ਨ ਨਹੀਂ ਕਰ ਸਕਦੇ? ਦੱਸੋ ਸਾਨੂੰ, ਸਾਡੇ ਕੋਲੇ ਕੀ ਹੈ? ਸਾਡੀ ਤੁਸੀਂ ਆਵਾਜ਼ਾਂ ਨੂੰ ਦੱਬ ਰਹੇ ਹੋ ਯਾਰ, ਘਰਾਂ 'ਚ ਆ ਕੇ ਨੱਪ ਰਹੇ ਹੋ। ਕੀ ਅਸੀਂ ਖੁੱਡੇ ਦੇ ਵਿੱਚ, ਤੂੜੀ ਵਾਲੇ ਦੇ ਵਿੱਚ ਵੜ ਕੇ ਅਸੀਂ ਆਪਦਾ ਪ੍ਰਚਾਰ ਕਰੀਏ? ਕੀ ਅਸੀਂ ਲੋਕਾਂ ਦੇ ਵਿੱਚ ਆਪਦਾ ਪ੍ਰਚਾਰ ਨਹੀਂ ਲਿਜਾ ਸਕਦੇ? ਕੀ ਲੋਕਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਅਸੀਂ ਇਨਸਾਫ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਜਿਹੜੇ ਕਿਸਾਨ ਮਰੇ ਉਹਨਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਕੀ ਜਿਹੜੇ ਕਿਸਾਨ ਸਿੰਘੂ ਖਨੌਰੀ ਬਾਰਡਰ ਤੇ ਬੈਠੇ ਨੇ, ਕੀ ਅਸੀਂ ਉਹਨਾਂ ਦੀ ਆਵਾਜ਼ ਨਹੀਂ ਚੱਕ ਸਕਦੇ? ਜਿਹੜੇ 720 ਸਾਡੇ ਕਿਸਾਨ ਮਰ ਗਏ, 18-18 ਸਾਲ ਦੇ ਨੌਜਵਾਨ ਚਲੇ ਗਏ, 90-90 ਸਾਲ ਦੀਆਂ ਮਾਵਾਂ ਚਲੀਆਂ ਗਈਆਂ, 13 ਮਹੀਨੇ ਦਿੱਲੀ ਦੇ ਸੜਕਾਂ ਤੇ ਸੱਪਾਂ ਤੇ ਸਿਰਾਂ ਦੇ ਉੱਤੇ ਪੈ ਕੇ ਆਏ ਆ, ਫੇਰ ਕਾਨੂੰਨ ਜਿੱਤ ਕੇ ਆਏ ਆ। ਲਿਖਤੀ ਰੂਪ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਦਿੱਤਾ, ਅਸੀਂ ਉਹਦਾ ਹਿਸਾਬ ਮੰਗ ਰਹੇ ਹਾਂ ਵੀ ਜਿਹੜਾ ਤੁਸੀਂ ਲਿਖਤੀ ਰੂਪ ਤੇ ਦਿੱਤਾ, ਉਹ ਮੰਗਾਂ ਲਾਗੂ ਕਿਉਂ ਨਹੀਂ ਕੀਤੀਆਂ? ਉਹਦਾ ਇਨਸਾਫ ਲੈਣ ਵਾਸਤੇ ਵੀ ਕਦੋਂ ਕਰੋਗੇ, ਉਹਦਾ ਜਵਾਬ ਲੈਣ ਵਾਸਤੇ ਅਸੀਂ ਹੰਸਰਾਜ ਦਾ ਵਿਰੋਧ ਕਰਨ ਆਏ ਹਾਂ। ਕੋਈ ਸਾਡੇ ਦਿਮਾਗ 'ਚ ਨੁਕਸ ਨਹੀਂ ਹੈ, ਅਸੀਂ ਆ ਗਏ ਆ ਚੱਲ ਕੇ, ਲਗਾਤਾਰ 1 ਮਹੀਨੇ ਤੋਂ ਕਰ ਰਹੇ ਹਾਂ। ਤੇ ਅੱਜ ਤੁਹਾਡਾ ਇਹ ਰਵੱਈਆ ਆਉਣ ਵਾਲੇ ਦਿਨਾਂ 'ਚ ਠੀਕ ਨਹੀਂ ਲੱਗਦਾ। ਜਾਂ ਤਾਂ ਚੱਕ ਕੇ ਓਨੇ ਦਿਨ ਸਾਨੂੰ ਜੇਲ੍ਹ 'ਚ ਦੇ ਦਿਓ ਭਗਵੰਤ ਮਾਨ ਸਾਹਿਬ ਤੇ ਤੁਹਾਡਾ ਪ੍ਰਸ਼ਾਸਨ, ਜਾਂ ਤਾਂ ਚੱਕ ਕੇ ਓਨੇ ਦਿਨ ਜੇਲ੍ਹ 'ਚ ਸੁੱਟੋ ਸਾਨੂੰ, ਫੇਰ ਪਰ ਇਹ ਆਵਾਜ਼, ਸਾਡੀ ਆਵਾਜ਼ ਦੱਬ ਕੇ ਜੇ ਕਹੋ ਤੁਸੀਂ ਵੀ ਲੋਕਾਂ ਦੀ ਆਵਾਜ਼ ਦੱਬੀ ਜਾਊਗੀ, ਐ ਨਹੀਂ ਦੱਬੀ ਜਾਣੀ, ਐ ਨਹੀਂ ਦੱਬੀ ਜਾਣੀ ਇਹ। ਅਸੀਂ ਵਿਰੋਧ ਕਰਾਂਗੇ, ਅਸੀਂ ਜਾਵਾਂਗੇ, ਗਿਣਤੀ ਘੱਟ ਹੈ ਚਾਹੇ ਵੱਧ ਹੈ, ਅਸੀਂ ਉੱਥੋਂ ਤੱਕ ਸਾਡਾ ਰਾਈਟ ਹੈ। ਸਵਾਲ ਜਵਾਬ ਕਰਾਉਣੇ ਆ ਨਾ ਕਰਾਉਣੇ ਆ ਵੱਖਰੀ ਗੱਲ ਹੈ, ਪਰ ਅਸੀਂ ਕੀ ਨਾਅਰੇਬਾਜ਼ੀ ਨਹੀਂ ਕਰ ਸਕਦੇ? ਜਾਬਤੇ 'ਚ ਰਹਿ ਕੇ ਦੱਸ ਦਿਓ ਕੀ ਅਧਿਕਾਰ ਹੈ ਵੀ ਅਸੀਂ ਲੋਕਤੰਤਰ ਦੇ ਵਿੱਚ ਆਪਦੀ ਆਵਾਜ਼ ਨਹੀਂ ਚੱਕ ਸਕਦੇ? ਚੋਣ ਕਮਿਸ਼ਨ ਨੂੰ ਹੁਣ ਹਦਾਇਤਾਂ ਯਾਦ ਆ ਗਈਆਂ, ਉਦੋਂ ਲੋਕਤੰਤਰ ਯਾਦ ਨਹੀਂ ਆਇਆ ਜਦੋਂ ਬੈਰੀਕੇਡ ਕਰਤੇ, ਕੰਧਾਂ ਕੱਢਤੀਆਂ, 35,000 ਅਥਰੂ ਗੈਸ ਦਾ ਗੋਲਾ ਸਿੱਟਤਾ। ਇਹ ਭਾਰਤ ਤੇ ਪਾਕਿਸਤਾਨ ਦੀ ਜੰਗ ਸੀ, ਉੱਥੇ ਗੋਲੀਆਂ ਮਾਰਤੀਆਂ, ਲਾਠੀ ਚਾਰਜ ਕਰਤੇ, ਅਥਰੂ ਗੈਸ ਦੇ ਗੋਲੇ ਸਿੱਟਤੇ, ਲੱਤਾਂ ਬਾਹਾਂ ਜਵਾੜੇ ਤੋੜਤੇ, ਮਸ਼ੀਨਰੀਆਂ ਤੋੜਤੀਆਂ, ਉਹਦਾ ਹਿਸਾਬ ਮੰਗਣ ਆਏ ਆ। ਪਰਚਾ ਦਰਜ ਕਰਤਾ ਭਗਵੰਤ ਮਾਨ ਨੇ ਉਹਨਾਂ ਤੇ, ਜਿਹੜਾ ਅਸੀਂ ਆਮ ਮਹਿੰਦਰ ਮਾਸਟਰ ਦਾ ਮੁੰਡਾ, ਮੈਂ ਮਹਿੰਦਰ ਮਾਸਟਰ ਦੇ ਮੁੰਡੇ ਨੂੰ ਆਂਹਦੇ ਆ, ਜਦੋਂ ਇੱਥੇ ਪਰਾਲੀ ਨੂੰ ਅੱਗ ਲਾ ਲੈਂਦੇ ਆ, ਬੜੀ ਛੇਤੀ ਦਫ਼ਤਰ ਦੇ ਵਿੱਚੋਂ ਪਰਚਾ ਦਰਜ ਕਰਦੇ ਹੋ ਵੀ ਫਲਾਣੇ ਖੇਤ ਦੇ ਵਿੱਚ ਲੱਗ ਗਈ। ਹੁਣ ਮਹਿੰਦਰ ਦਾ ਮੁੰਡਾ ਕਿੱਧਰ ਗਿਆ? ਮਾਸਟਰ ਜੀ ਦਾ ਅਸੀਂ ਤਾਂ ਫੇਰ ਸਤਿਕਾਰ ਕਰਦੇ ਆ, ਮੁੱਖ ਮੰਤਰੀ ਹੈ ਵੀ ਅੱਜ ਕਿੱਧਰ ਗਏ ਨੇ? ਅੱਜ ਕਿਸਾਨ ਯਾਦ ਨਹੀਂ ਆ ਰਹੇ? ਅੱਜ ਉਹ ਕਿਸਾਨਾਂ ਦਾ ਕਤਲ ਕੀਤਾ, ਮੁਕੱਦਮਾ ਨੰਬਰ 0 ਕੀਤਾ। ਅੱਜ ਭਰਾਵੋ ਤੁਹਾਡੇ ਮਾਧਿਅਮ ਰਾਹੀਂ ਸਾਡੀਆਂ ਆਵਾਜ਼ਾਂ ਨੂੰ ਦੱਬਿਆ ਜਾ ਰਿਹਾ ਹੈ। ਇੱਕ ਚੀਜ਼ ਕਹਿਣਾ ਚਾਹੁੰਦਾ, ਆਉਣ ਵਾਲੇ ਦਿਨਾਂ 'ਚ ਸਾਨੂੰ ਇਹ ਅਰੈਸਟ ਵੀ ਕਰ ਸਕਦੇ ਆ, ਕਦੋਂ ਵੀ ਕਰ ਸਕਦੇ ਆ, ਕਦੋਂ ਵੀ ਸਾਡੇ ਤੇ ਕੇਸ ਪਾ ਸਕਦੇ ਆ। ਅਸੀਂ ਇਹਨਾਂ ਦੀ ਨਿਗਾਹ 'ਚ ਆ, ਕਦੋਂ ਵੀ ਚੱਕ ਸਕਦੇ ਆ ਸਾਨੂੰ। ਤੇ ਆਉਣ ਵਾਲੇ 12-13 ਦਿਨਾਂ ਦੇ ਵਿੱਚ ਜਿਹੜਾ ਰੂਪ ਦੇ ਵਿੱਚ ਪੰਜਾਬ ਸਰਕਾਰ ਨੇ ਸਕੰਜਾ ਕੱਸਿਆ ਹੋਇਆ ਤੇ ਜਿਹੜੇ ਹਿਸਾਬ ਦੇ ਨਾਲ ਇਹਨਾਂ ਦਾ ਅੱਜ ਰਵੱਈਆ ਰਿਹਾ ਹੈ, ਤੇ ਆਉਣ ਵਾਲੇ ਦਿਨਾਂ 'ਚ ਇਹ ਕਦੋਂ ਵੀ ਤਿੱਖਾ, ਕਦੋਂ ਵੀ ਐਕਸ਼ਨ ਇਹ ਕਰ ਸਕਦੀ ਹੈ ਸਰਕਾਰ ਕਿਸਾਨਾਂ ਦੇ ਉੱਤੇ, ਲਾਠੀਆਂ ਵੀ ਕਰ ਸਕਦੀ ਹੈ, ਅੰਦਰ ਵੀ ਦੇ ਸਕਦੀ ਹੈ, ਪਰਚੇ ਵੀ ਪਾ ਸਕਦੀ ਹੈ। ਤੇ ਪਰ ਅਸੀਂ ਉਹਦੇ ਲਈ ਸਾਨੂੰ ਮਾਨਸਿਕ ਤੌਰ ਤੇ ਤਿਆਰ ਹੋਣਾ ਪਊਗਾ। ਉਹ ਅਸੀਂ ਮਾਨਸਿਕ ਤੌਰ ਤੇ ਅਸੀਂ ਤਾਂ ਤਿਆਰ ਹਾਂ। ਸਾਡੇ ਸਾਥੀਆਂ ਨੂੰ ਆਂਹਦੇ ਆ ਜਿਹੜੇ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ, ਜਿਹੜੇ ਅੰਨ੍ਹੇ ਭਗਤ ਆ, ਯਾਰ ਦੱਸੋ ਤੁਸੀਂ ਅਜੇ ਵੀ ਗਲ ਘੁੱਟ ਰਹੇ ਨੇ। ਅਸੀਂ ਮੁਰਦਾਬਾਦ ਜਿੰਦਾਬਾਦ ਵੀ ਨਹੀਂ ਕਰ ਸਕਦੇ, ਅਸੀਂ ਆਪਦੇ ਸਵਾਲਾਂ ਦੇ ਜਵਾਬ ਵੀ ਨਹੀਂ ਲੈ ਸਕਦੇ ਯਾਰ। ਅੱਜ ਪ੍ਰਸ਼ਾਸਨ ਉਹੀ ਪ੍ਰਸ਼ਾਸਨ ਆ ਮੁਕਤਸਰ ਜ਼ਿਲ੍ਹੇ ਦਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਇਹ ਆਂਹਦਾ ਹੁੰਦਾ ਸੀ ਤੁਸੀਂ ਸਵਾਲ ਕਰਨੇ ਨੇ, ਤੁਹਾਨੂੰ ਮਿਲਾਈਏ, ਤੁਹਾਡੀ ਮੀਟਿੰਗ ਕਰਾਈਏ। ਅੱਜ ਮੁਕਤਸਰ ਜ਼ਿਲ੍ਹੇ ਦੇ ਪ੍ਰਸ਼ਾਸਨ ਦੀ ਡਿਊਟੀ ਇਹ ਦੇਖੋ, 1 ਘੰਟਾ ਤੁਸੀਂ ਇੱਥੇ 5 ਮਿੰਟ ਬਹਿ ਕੇ ਵਿਖਾਓ ਸੜਕ ਦੇ ਉੱਤੇ, 5 ਮਿੰਟ ਬੈਠੋ, 1 ਘੰਟਾ ਵੇਟ ਕੀਤੀ ਆ ਤੁਹਾਡੀ ਵੀ ਸਾਨੂੰ ਤੁਸੀਂ ਅੱਗੇ ਲੈ ਜਾਓਗੇ, ਤੁਸੀਂ ਆਖਿਆ ਰੁਕ ਜਾਓ। ਕਿਉਂ ਬਾਈ ਤੁਸੀਂ ਆਖਿਆ ਨਹੀਂ ਬਾਈ ਰੁਕ ਜਾਓ? ਦੱਸੋ ਫਿਰ ਹੁਣ ਕੀ ਕਸੂਰ ਆ? ਹੁਣ ਡਿਪਟੀ ਸਾਹਿਬ ਤਾਂ ਹੁਣ ਵੇਖ ਕੇ ਮੈਨੂੰ ਪਰੇ ਨੂੰ ਉੱਠ ਗਏ। ਡਿਪਟੀ ਸਾਹਿਬ ਨਿੱਤ ਹੀ ਮਿਲਦੇ ਸੀ, ਡਿਪਟੀ ਸਾਹਿਬ ਨੂੰ ਪੁੱਛੋ, ਤੁਸੀਂ ਆਪ ਹੀ ਆਖਿਆ 1 ਘੰਟਾ ਵੇਟ ਕੀਤੀ ਆ ਵੀ ਭਾਈ ਕੋਈ ਗੱਲ ਨਹੀਂ ਬੈਠੇ ਆ, ਜਾਂ ਤਾਂ ਫਿਰ ਤੁਸੀਂ ਲੈ ਜਾਓ ਚੱਕ ਕੇ, ਫਿਰ ਇਹੀ ਹੱਲ ਰਹਿ ਗਿਆ ਹੁਣ ਇੱਕ। ਹੁਣ ਅਸੀਂ ਇੱਥੇ ਵਿਰੋਧ ਤਾਂ ਕਰਾਂਗੇ, ਫਿਰ ਆਪਦਾ ਜਤਾਵਾਂਗੇ, ਸਾਡਾ ਰਾਈਟ ਹੈ। ਫਿਰ ਤੁਸੀਂ ਅਰੈਸਟ ਕਰ ਲਓ, ਫਿਰ ਡਾਂਗ ਫੇਰ ਦਿਓ, ਫਿਰ ਇੱਕ ਚੀਜ਼ ਤਾਂ ਦੇ ਦਿਓ ਸਾਨੂੰ।
ਪਰ ਅਸੀਂ ਜਾਬਤੇ 'ਚ ਰਹਿ ਕੇ ਕਰਨਾ ਚਾਹੁੰਦੇ ਹਾਂ, ਪਰ ਇਹ ਜਾਬਤਾ ਨਹੀਂ ਰਹਿਣ ਦਿੱਤਾ ਗਿਆ। ਤੁਸੀਂ ਕਿਵੇਂ ਨਹੀਂ ਰੁਕੋ, ਨਹੀਂ ਮੇਰੀ ਨਹੀਂ, ਤੁਸੀਂ ਆਹ ਦੇਖੋ ਯਾਰ, ਹੁਣ ਅਸੀਂ ਆਦੇ ਸਵਾਲ ਜਵਾਬ ਅਸੀਂ ਉਹ ਤੋਂ ਕੁਝ ਨਹੀਂ ਪੁੱਛਣਾ। ਅਸੀਂ ਹੰਸਰਾਜ ਤੋਂ ਇੱਕ ਗੱਲ ਪੁੱਛਣੀ ਹੈ ਵੀ ਤੂੰ ਆਦਾ ਕਿਸਾਨ ਜਥੇਬੰਦੀ ਨੂੰ ਬਦਨਾਮ ਕਰਨ ਚਾਹੁੰਦਾ ਵੀ ਗਾਲਾਂ ਕੱਢਦੇ ਆ, ਦੱਸੋ ਅਸੀਂ ਕਿੱਥੇ ਗਾਲ ਕੱਢੀ ਹੈ? ਸਾਡੇ ਆਗੂਆਂ ਨੇ ਸਾਨੂੰ ਸਿਖਾਇਆ ਹੋਇਆ ਵੀ ਜਾਬਤੇ ਨਾਲ ਗੱਲ ਕਰਨੀ ਹੈ। ਜੇ ਅਸੀਂ ਕੁਝ ਗਲਤ ਬੋਲਦੇ ਆ ਨਾ, ਉੱਤੋਂ ਸਾਨੂੰ ਝਿੜਕ ਪੈਂਦੀ ਹੈ। ਸਾਡੇ ਆਗੂਆਂ ਨੇ, ਸਾਡੇ ਮਾਪਿਓ ਨੇ ਸਾਨੂੰ ਇਹ ਸਿਖਾਇਆ ਹੋਇਆ ਹੈ। ਅਸੀਂ ਤਰਕ ਨਾਲ ਉਹਨਾਂ ਤੋਂ ਇਹ ਜਵਾਬ ਲੈਣਾ ਵੀ ਤੂੰ ਲੋਕਾਂ ਨੂੰ ਗੁੰਮਰਾਹ ਕਿਉਂ ਕਰਦਾ ਹੈ? ਤੇ ਅੱਜ ਇਹਨਾਂ ਦਾ ਰਵੱਈਆ, ਆਹ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਰਵੱਈਆ ਬਦਲਿਆ ਹੋਇਆ। ਚੱਕ ਕੇ ਸੁੱਟੋ ਵਿੱਚ ਸਾਨੂੰ ਗੱਡੀ ਦੇ ਵਿੱਚ ਵੀ ਤੁਸੀਂ ਹੁਣ ਸਾਹਮਣੇ ਉਹਦੇ ਅਸੀਂ ਮੁਰਦਾਬਾਦ ਵੀ ਨਹੀਂ ਕਹਿ ਸਕਦੇ। ਅਸੀਂ ਕਿੱਲ ਲੈ ਕੇ ਆਏ ਹਾਂ ਵੀ ਸੜਕਾਂ ਦੇ ਉੱਤੇ ਕਿੱਲ ਕੱਢ ਰਹੇ ਹਾਂ। ਸਾਡੇ ਕੋਲੇ ਬੈਰੀਗੇਟ ਆ, ਅਸੀਂ ਤਾਂ 6 ਮਿੰਟ ਦੀਆਂ ਕੰਧਾਂ ਨਹੀਂ ਕੱਢੀਆਂ। ਸਾਡੇ ਕੋਲੇ ਤਾਂ ਭਾਈ ਪ੍ਰਾਈਵੇਟ ਹਥਿਆਰ ਨਹੀਂ ਵੀ ਅਸੀਂ ਉਹਨਾਂ ਨੂੰ ਗੋਲੀ ਮਾਰ ਦਈਏ। ਸਾਡੇ ਕੋਲੇ ਤਾਂ
ਉਹ ਭਾਜਪਾ ਦਾ ਇਹ ਤਰਕ ਹੈ ਕਿ ਸਾਨੂੰ ਪ੍ਰਚਾਰ ਨਹੀਂ ਕਰਨ ਦਿੰਦੇ, ਇਲੈਕਸ਼ਨ ਕਮਿਸ਼ਨ ਕੋਲੇ ਗਏ ਆ ਕਿ ਸਾਨੂੰ ਕਿਤੇ ਬੋਲਣ ਹੀ ਨਹੀਂ ਦਿੰਦੇ।
ਉਹ ਭਰਾ ਮੇਰੇ, ਅਸੀਂ ਤਾਂ ਆਪਦੇ ਸਵਾਲਾਂ ਦਾ ਜਵਾਬ ਮੰਗਦੇ ਆਂ ਵੀ ਸਾਨੂੰ ਜਵਾਬ ਦੇ ਦਿਓ। 35,000 ਅਥਰੂ ਗੈਸ ਦਾ ਜਿਹੜਾ ਗੋਲਾ ਉੱਥੇ ਬਾਰਡਰ ਤੇ ਲਿਆਂਦਾ, ਉਹ ਕਿਉਂ ਲਿਆਂਦਾ? ਉਹ ਲੋਕਾਂ ਤੇ ਕਿਉਂ ਚਲਾਇਆ? ਉਹਨਾਂ ਦੀਆਂ ਅੱਖਾਂ ਚਲੀਆਂ ਗਈਆਂ। ਪਿਰਤਪਾਲ ਲੰਗਰ ਵਰਤਾਉਣ ਆਇਆ, ਉਹਦੀਆਂ ਲੱਤਾਂ ਬਾਹਾਂ ਜਵਾੜੇ ਤੋੜਤੇ। ਤੇ ਟਰੈਕਟਰਾਂ ਦਾ ਕੀ ਕਸੂਰ ਸੀ? ਟਾਇਰ ਪਾੜਤੇ, ਮਸ਼ੀਨਰੀਆਂ ਨਹੀਂ ਛੱਡੀਆਂ। ਅਸੀਂ ਤਾਂ ਉਹਨਾਂ ਸਵਾਲਾਂ ਦਾ ਜਵਾਬ ਮੰਗਣ ਆਏ ਆ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਤੁਸੀਂ ਜੀਪਾਂ ਚੜ੍ਹਾਤੀਆਂ, ਉਹਨਾਂ ਨੂੰ ਮਾਰਤਾ। ਅਸੀਂ ਤਾਂ ਉਹ ਸਵਾਲਾਂ ਦਾ ਜਵਾਬ ਮੰਗਦੇ ਆ। ਇਹਨਾਂ ਨੇ ਤਾਂ ਬੈਰੀਗੇਟ ਕਰਤੇ, ਕਿੱਲ ਕੱਢ ਤੇ, ਸੜਕਾਂ ਦੇ ਉੱਤੇ ਕੰਧਾਂ ਕੱਢਤੀਆਂ, 35,000 ਅਥਰੂ ਗੈਸ ਦਾ ਗੋਲਾ ਸੱਟਤਾ ਤੇ ਅਸੀਂ ਯਾਰ ਸਵਾਲ ਨਹੀਂ ਕਰ ਸਕਦੇ। ਪੰਜਾਬ ਸਰਕਾਰ ਅੱਜ ਪਿੱਠ ਤੇ ਖੜੀ ਆ ਬੀਜੇਪੀ ਦੀ। ਤੇ ਅੱਜ ਪ੍ਰਸ਼ਾਸਨ ਅੱਗੇ ਕਹਿ ਦਿੰਦਾ ਸੀ ਤੁਸੀਂ ਸਾਹਮਣੇ ਖੜ ਜਾਓ, ਵਿਰੋਧ ਕਰ ਲਓ, ਠੀਕ ਹੈ, ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਸਵਾਲ ਜਵਾਬ ਵੀ ਕਰ ਲਓ। ਅਸੀਂ ਕਹਿੰਦੇ ਹੁੰਦੇ ਸੀ ਵੀ ਸਾਡੇ ਕੁਝ ਨਹੀਂ ਨਿਕਲਣਾ, ਚੱਲ ਅਸੀਂ ਕਰ ਲੈਂਦੇ ਆ, ਅਸੀਂ ਅੱਗੇ ਕੀਤੇ ਵੀ ਹੈ। ਅੱਜ ਅਸੀਂ ਇਹ ਗੱਲ ਪੁੱਛਣਾ ਸੀ ਹੰਸਰਾਜ ਨੂੰ ਵੀ ਜਿਹੜਾ ਤੂੰ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਵੀ ਇਹ ਮੈਨੂੰ ਮੰਦਾ ਚੰਗਾ ਬੋਲਦੇ ਆ, ਦੱਸ ਕੱਢ ਵੀ ਕਿੱਥੇ ਤੈਨੂੰ ਮੰਦਾ ਚੰਗਾ ਬੋਲਿਆ। ਅਸੀਂ ਆ ਮੁੱਦਿਆਂ ਤੇ ਗੱਲ ਕਰਨ ਆਏ ਆ, ਮੁੱਦਿਆਂ ਦਾ ਜਵਾਬ ਦੇ। ਜਵਾਬ ਉਹਦੇ ਕੋਲੇ ਹੈ ਨਹੀਂ, ਕਹਿਣ ਨੂੰ ਕੁਛ ਨਹੀਂ, ਲੋਕਾਂ ਨੂੰ ਤੂੰ ਗੁੰਮਰਾਹ ਕਿਉਂ ਕਰਦਾ? ਉਹਨੂੰ ਇਹੀ ਗੱਲਾਂ ਅਸੀਂ ਪੁੱਛਣ ਆਏ ਆ। ਆਦਾ ਪਿਛਲੇ ਦਿਨੀ ਆਦਾ ਮੈਨੂੰ ਘੇਰ ਕੇ ਕਿਹਾ, ਮੇਰਾ ਉਹਨੇ ਕਮੈਂਟ ਬੋਲਿਆ ਵੀ ਕਿਹਾ ਮੈਨੂੰ ਨਰਿੰਦਰ ਮੋਦੀ ਮੁਰਦਾਬਾਦ ਕਹਿ। ਮੈਂ ਇਹ ਗੱਲ ਨਹੀਂ ਕਹੀ, ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿ ਦਿਆਂ, ਮੈਂ ਇਹ ਗੱਲ ਕਹੀ ਸੀਗੀ ਵੀ ਕੀ ਮੋਦੀ ਨੇ ਸਹੀ ਕੀਤਾ ਬੈਰੀਕੇਡ ਕਰਕੇ ਖੱਟੜ ਨੇ, ਆਦਾ ਗਲਤ ਕੀਤਾ। ਮੈਂ ਕਿਹਾ ਕੀ ਜਿਹੜਾ ਲਾਠੀ ਚਾਰਜ ਕਰਨਾ, ਜਿਹੜੇ ਗੋਲੀਆਂ ਚਲਾਉਣੀਆਂ, ਸਹੀ ਕੀਤਾ ਕਿ ਗਲਤ ਕੀਤਾ? ਤਾਂ ਗਲਤ ਕੀਤਾ। ਮੈਂ ਕਿਹਾ ਜੇ ਗਲਤ ਕੀਤਾ ਤੂੰ ਲੋਕਾਂ ਦੇ ਵਿੱਚ ਖੜ ਕੇ ਕਹਿ ਰਿਹਾ ਤੇ ਫਿਰ ਭਾਈ ਤੂੰ ਕਹਿ ਦੇ, ਜੇ ਲੋਕ ਪੱਖੀ ਆ ਤਾਂ ਬਈ ਇਹ ਮੁਰਦਾਬਾਦ, ਇਹ ਬਹੁਤ ਮਾੜੀ ਗੱਲ ਕੀਤੀ। ਤੇ ਇਹ ਚੈਨਲ ਤੇ ਬੋਲਿਆ ਤਾਂ ਮੈਂ ਕਿਹਾ ਮੇਰੀ ਧੌਣ ਵੱਢੀ ਜਾਵੇ, ਮੈਂ ਮੋਦੀ ਮੁਰਦਾਬਾਦ ਨਹੀਂ ਆਦਾ। ਤੇ ਫਿਰ ਇਹ ਲੋਕਾਂ ਕੋਲੇ ਲੈਣ ਕੀ ਆਇਆ? ਫਿਰ ਇਹਨੇ ਇਹ ਕਿਹਾ 720 ਮਰਾ ਕੇ ਇਹ ਭੰਗੜੇ ਜੇ ਪਾਈ ਜਾਂਦੇ ਆ, ਕੀ ਹੰਸਰਾਜ ਤੇ ਕੋਈ ਕਾਰਵਾਈ ਨਹੀਂ ਬਣਦੀ? ਪਿਛਲੇ ਦਿਨੀ ਰਜਿੰਦਰਦੀਪ ਸਿੰਘ ਵਾਲੇ ਨੂੰ ਚੱਕ ਕੇ ਇਹਨਾਂ ਨੇ ਜੇਲ੍ਹ 'ਚ ਸੁੱਟਤਾ, ਠੀਕ ਹੈ, ਵੀ ਵਿਰੋਧ ਕਰਨ ਦੇ ਵਿੱਚ, ਤੇ ਹੰਸਰਾਜ ਤੇ ਕੋਈ ਕਾਰਵਾਈ ਨਹੀਂ। ਪਿਛਲੇ ਦਿਨੀ ਇਹਨਾਂ ਦਾ ਹੋਬੀ ਧਾਲੀਵਾਲ ਇਹ ਕਹਿ ਦਿੰਦਾ ਵੀ ਅਸੀਂ ਭਾਈ ਗਾਲ ਕੱਢਣੀ ਸਾਨੂੰ ਬੜੀ ਤਰੀਕੇ ਨਾਲ ਆਉਂਦੀ ਹੈ, ਉਹਦਾ ਕੋਈ ਭੜਕਾਊ ਭਾਸ਼ਣ ਨਹੀਂ, ਉਹਦੇ ਤੇ ਕਾਰਵਾਈ ਨਾ ਕੀਤੀ ਇਹਨਾਂ ਨੇ। ਸਾਡੇ ਤੇ ਚੜ੍ਹ ਕੇ ਆ ਜਾਂਦੇ ਆ। ਅਸੀਂ ਇਹਨਾਂ ਨੂੰ ਆਖਦੇ ਆ ਬਾਈ ਚੱਕ ਕੇ ਲੈ ਜਾਓ, ਅਸੀਂ ਉੱਥੇ ਜਾਵਾਂਗੇ, ਅਸੀਂ ਵਿਰੋਧ ਕਰਾਂਗੇ। ਤੁਸੀਂ ਨਾ ਕਰਨ ਦਿਓ, ਮਾਰ ਦਿਓ ਡਾਂਗਾ ਜਿਹੜੀਆਂ ਮਾਰਨੀਆਂ ਸਾਡੇ ਤੇ। ਸਾਡਾ ਯਾਰ ਤੁਸੀਂ ਆਵਾਜ਼ ਵੀ ਦੱਬੋਗੇ, ਅਸੀਂ ਆਵਾਜ਼ ਵੀ ਨਹੀਂ ਕੱਢ ਸਕਦੇ। ਅਸੀਂ ਆਵਾਜ਼ ਨਾ, ਪੰਜਾਬ ਦੇ ਲੋਕੋ ਇਕੱਠੇ ਹੋ ਜਾਓ, ਇਹ ਸਾਰੇ ਇੱਕ ਥਾਲੀ ਦੇ ਚੱਟੇ ਵੱਟੇ ਐ। ਜੇ ਨਿਬੜਨਾ ਤਾਂ ਆਓ ਪ੍ਰਧਾਨ ਜੀ।
ਤਾਂ ਵਿਰੋਧ ਕਰਨ ਲਈ ਜਿਹੜੀ ਹੈ ਯੂਨੀਅਨ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਪੁਲਿਸ ਵੱਲੋਂ ਲਗਾਤਾਰ ਜਿਹੜਾ ਉਹ ਰੋਕਿਆ ਜਾ ਰਿਹਾ। ਪੁਲਿਸ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸਿਰਫ ਇੱਥੇ ਹੀ ਖੜਨਾ, ਇਹ ਤੋਂ ਅੱਗੇ ਆਉਣ ਨਹੀਂ ਦੇਣਾ। ਤਾਂ ਹੁਣ ਅੱਗੇ ਆਉਣ ਤੇ ਲਗਾਤਾਰ ਜਿਹੜੇ ਕਿਸਾਨ ਆ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਤਸਵੀਰਾਂ ਦਿਖਾਈਆਂ ਜਾਣ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਫਰੰਟ ਤੋਂ ਤਸਵੀਰਾਂ ਦਿਖਾਈਆਂ ਜਾਣ ਕਿ ਲਗਾਤਾਰ ਜਿਹੜਾ ਉਹ ਵਧਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਉਹਨਾਂ ਨੂੰ ਇੱਥੇ ਹੀ ਰੱਖਿਆ ਜਾ ਰਿਹਾ, ਇੱਥੇ ਹੀ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਪਿੱਛੇ ਵੱਲ ਨੂੰ ਜਿਹੜਾ ਕਿਸਾਨ, ਕਿਉਂਕਿ ਕਿਸਾਨਾਂ ਦੀ ਜਿਹੜੀ ਹੈ ਗਿਣਤੀ ਹੈ ਉਹ ਕਾਫੀ ਘੱਟ ਹੈ, ਪੁਲਿਸ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੈ, ਪੁਲਿਸ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੈ। ਤਾਂ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਹੁਕਮ ਨੇ ਕਿ ਅੱਗੇ ਨਹੀਂ ਵਧਣ ਦਿੱਤਾ ਜਾਊਗਾ, ਅੱਗੇ ਨਹੀਂ ਜਾਣ ਦਿੱਤਾ ਜਾਊਗਾ, ਤਾਂ ਉਹ ਹੁਕਮ ਅਦੂਲੀ ਜਿਹੜੀ ਆ ਉਹ ਕਰ ਰਹੇ ਨੇ, ਹੁਕਮਾਂ ਦੀ ਪਾਲਣਾ ਵੀ ਕਰ ਰਹੇ ਨੇ।
ਘਰਾਂ ਦੇ ਵਿੱਚ ਤਾੜੋਗੇ ਸਾਨੂੰ, ਘਰਾਂ 'ਚ ਤਾੜੋਗੇ?
ਬਾਬਾ ਜੀ ਡਾਂਗ ਮਾਰੋ ਸਾਡੇ ਯਾਰ। ਨਹੀਂ ਬਾਬਾ, ਡਾਂਗ ਕਿਉਂ ਸਾਡੇ ਮਾਰੋ, ਸਾਨੂੰ ਚੱਕ ਕੇ ਲੈ ਜਾਓ।
ਨਹੀਂ, ਹੁਣ ਤੁਸੀਂ ਘਰਾਂ 'ਚ ਤਾੜ ਦਿਓ ਫਿਰ ਸਾਨੂੰ, ਘਰਾਂ 'ਚ ਤਾੜ ਦਿਓ।
ਅਸੀਂ ਬੋਲ
ਭਗਵੰਤ ਮਾਨ ਸਾਹਿਬ, ਤੁਹਾਡਾ ਚਿਹਰਾ ਨੰਗਾ ਹੋ ਗਿਆ। ਤੁਸੀਂ ਲੋਕਾਂ ਪੱਖੀ ਨਹੀਂ, ਤੁਸੀਂ ਜੋਕਾਂ ਨਾਲ ਖੜੇ ਹੋ। ਅੱਜ ਇੱਕ ਥਾਲੀ ਦੇ ਚੱਟੇ ਵੱਟੇ ਆ ਪੰਜਾਬ ਦੇ ਲੋਕੋ। ਆਹ ਦੇਖੋ ਘੇਰ ਕੇ ਖੜੇ ਹੋਏ ਆ, ਆਹਦੇ ਤੁਹਾਨੂੰ ਸਾਹਮਣੇ ਨਹੀਂ ਜਾਣ ਦਿੰਦਾ। ਆਹ ਪਿਛਲੇ ਆਉਣ ਵਾਲੇ 13 ਦਿਨਾਂ ਦੇ ਵਿੱਚ ਤੁਹਾਡੇ ਤੇ ਸਖਤੀ ਹੋਊਗੀ, ਤੁਹਾਨੂੰ ਜੇਲ੍ਹਾਂ 'ਚ ਸਿੱਟਣਗੇ, ਤੁਹਾਡੇ ਤੇ ਡਾਂਗਾ ਵਾਉਣਗੇ, ਤੁਹਾਡੇ ਤੇ ਲਾਠੀ ਚਾਰਜ ਕਰਨਗੇ। ਅਸੀਂ ਆਖਦੇ ਆ ਸਾਨੂੰ ਅਰੈਸਟ ਕਰੋ, ਮਾਰੋ ਡਾਂਗਾ, ਆਹ ਬੈਠੇ ਮਾਰੋ ਡਾਂਗਾ, ਸਾਡੇ ਇੱਥੇ ਖੜੇ ਆ, ਮਾਰੋ ਡਾਂਗਾ। ਪਰ ਅਸੀਂ ਉੱਥੇ ਜਾਵਾਂਗੇ ਜਾਂ ਚੱਕ ਕੇ ਸਾਨੂੰ ਸੱਟ ਲਿਓ ਡਾਂਗਾ ਮਾਰ ਕੇ। ਇਤਿਹਾਸ ਗਵਾਹ ਰਿਹਾ, ਡਾਂਗਾ ਖਾਣ ਨੂੰ, ਗੋਲੀਆਂ ਖਾਣ ਨੂੰ ਅਸੀਂ ਪਿੱਛੇ ਨਹੀਂ ਹਟਾਂਗੇ। ਪਰ ਉਹ ਟਾਈਮ ਆ ਗਿਆ, ਲੋਕਾਂ ਨੂੰ ਜਾਗਣਾ ਪਊਗਾ। ਵੋਟਾਂ ਦੇ ਦਿਨਾਂ ਦੇ ਵਿੱਚ ਤੁਹਾਡੀਆਂ ਆਵਾਜ਼ਾਂ ਨੂੰ ਦੱਬਿਆ ਜਾ ਰਿਹਾ ਹੈ। ਓ ਭਰਾਵੋ ਉੱਠ ਖੜੋ, ਇੱਥੇ ਬੜੇ ਬੜੇ ਮੌਲ ਬਣ ਕੇ ਇੱਥੇ ਮਣੀਪੁਰ ਵਾਲਾ ਕਰਨਗੇ ਤੁਹਾਡੇ ਨਾਲ, ਮਣੀਪੁਰ ਵਾਲਾ। ਇੱਥੇ ਯੂਪੀ 'ਚ ਸਾਡੀਆਂ ਧੀਆਂ ਨਾਲ ਬਲਾਤਕਾਰ ਕਰਕੇ ਜੀਭਾਂ ਵੱਢੀਆਂ ਗਈਆਂ। ਇਹ ਉਹ ਲੋਕ ਹੈ ਤੇ ਭਗਵੰਤ ਮਾਨ ਅੱਜ ਉਹਨਾਂ ਦੀ ਪਿੱਠ ਤੇ ਖੜਾ, ਜਿਹੜਾ ਆਮ ਮਹਿੰਦਰ ਮਾਸਟਰ ਦਾ ਮੁੰਡਾ ਕਹਿੰਦਾ ਸੀ। ਆਹ ਮਹਿੰਦਰ ਮਾਸਟਰ ਦੀ ਫੋਰਸਾਂ ਸਾਡੇ ਤੇ ਲੱਗੀਆਂ ਹੋਈਆਂ ਵੀ ਪਿੱਛੇ ਹਟ ਜਾਓ, ਜੁਰਤ ਨਾ ਕਰਿਓ, ਕੋਈ ਗੱਲ ਨਾ ਕਰ ਬੈਠਿਓ ਲੋਕਾਂ ਦੀ ਪੱਖੀ। ਜੇ ਲੋਕ ਪੱਖੀ ਗੱਲ ਕਰ ਲਈ, ਤੁਹਾਨੂੰ ਅਸੀਂ ਜੇਲ੍ਹਾਂ ਦੇ ਵਿੱਚ ਸਿੱਟ ਦਿਆਂਗੇ। ਜੇ ਲੋਕ ਪੱਖੀ ਗੱਲ ਕਰ ਲਈ, ਤੁਹਾਡੇ ਤੇ ਲਾਠੀ ਚਾਰਜ ਹੋ ਜਾਊਗਾ। ਜੇ ਲੋਕ ਪੱਖੀ ਗੱਲ ਕਰਦੀ, ਲੱਤਾਂ ਬਾਹਾਂ ਜਵਾੜੇ ਤੋੜ ਦਿਆਂਗੇ। ਅੱਜ ਆ ਅਸੀਂ ਹੰਸਰਾਜ ਤੇ ਕਿੱਲ ਕੱਢੇ ਆ ਬਈ, ਕੀ ਆ ਸਾਡੇ ਕੋਲੇ ਦੱਸੋ? ਫਿਰ ਕਾਹਦੇ ਚ ਰੋਕਦੇ ਹੋ ਦੱਸੋ ਬਾਈ? ਕਿਹਨੇ ਅਥਾਰਟੀ ਦਿੱਤੀ ਆ ਤੁਹਾਨੂੰ? ਅਸੀਂ ਆਵਾਜ਼ ਨਹੀਂ ਚੱਕ ਸਕਦੇ? ਦੱਸ ਦਿਓ ਕੀ ਆ ਬਈ, ਅਸੀਂ ਕਿਉਂ ਨਹੀਂ ਬੋਲ ਸਕਦੇ? ਸਾਡਾ ਰਾਈਟ ਨਹੀਂ ਪ੍ਰਦਰਸ਼ਨ ਕਰਨ ਦਾ?
ਤਾਂ ਤਾਂ ਲਗਾਤਾਰ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕਰਦੇ ਹੋਏ, ਪਰ ਪੁਲਿਸ ਵੱਲੋਂ ਲਗਾਤਾਰ ਰੋਕਿਆ ਜਾ ਰਿਹਾ ਹੈ। ਪੁਲਿਸ ਵੱਲੋਂ ਲਗਾਤਾਰ ਉਹਨਾਂ ਨੂੰ ਕੰਟਰੋਲ ਦੇ ਵਿੱਚ ਜਿਹੜਾ ਕੀਤਾ, ਅੱਗੇ ਜਾਣ ਤੋਂ ਰੋਕਿਆ ਜਾ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਇਸ ਵਕਤ ਦੀਆਂ।
ਸਾਨੂੰ ਖੜ ਜਾਂਦੇ ਉੱਥੇ, ਅਸੀਂ ਉੱਥੇ ਖੜੇ ਹਾਂ। ਅਸੀਂ ਕੀ ਆਦੇ ਹਾਂ? ਸਾਡੇ ਕੋਲੇ ਕੀ ਹੈ?
ਹੈਂ, ਸਾਡੇ ਕੋਲੇ ਕੀ ਹੈ, ਇਹ ਵੀ ਦੱਸੋ।
ਸਾਡੀ ਤਰ੍ਹਾਂ ਕੀ ਆ ਸਾਡੇ ਕੋਲੇ?
ਹੈ, ਸਾਡੀ ਤਲਾਸ਼ੀ ਲਿਓ ਤੇ ਫਿਰ ਐਂ ਕਿਉਂ ਬਾਈ ਜੀ ਕਰੀ ਜਾਂਦੇ ਤੁਸੀਂ?
ਇਹ ਗੱਲ ਨਹੀਂ ਚੱਲਣੀ। ਜੇ ਤੁਸੀਂ ਕਹੋਗੇ ਖੁੰਝ ਚਲਾ ਕੇ ਤੁਸੀਂ ਪਿੱਛੇ ਹਟ ਜਾਓ।
ਸਾਡੇ ਤਾਂ ਲੱਗਦੇ ਤਾਂ ਹੈ ਨਹੀਂ ਸਾਡੇ ਤੁਸੀਂ।
ਇਹ ਜਿਹੜੀਆਂ ਆ ਵਰਦੀਆਂ ਨਹੀਂ ਰਹਿਣੀਆਂ, ਇਹ ਮੁਲਾਜ਼ਮ ਨਹੀਂ ਰਹਿਣੇ, ਇੱਥੇ ਲੋਕ ਨਾ ਰਹੇ।
ਇਹ ਸਾਡੇ ਕਾਹਦੇ ਰਹਿ ਗਏ ਆ? ਧੱਕੇ ਦਾ ਮਾਰੀ ਜਾਂਦੇ ਆ। ਹਾਂ,
ਓਏ ਸੋਚ ਲਓ, ਜਾਗ ਜਾਓ ਤੁਸੀਂ ਵੀ, ਇੰਨਾ ਨਾ ਬਣੋ, ਸਰਕਾਰਾਂ ਦੇ ਪਿੱਠੂ ਨਾ ਬਣੋ, ਜਾਗ ਜਾਓ ਭਰਾਵੋ। ਆ ਸਾਡੀਆਂ ਧੀਆਂ ਨੂੰ ਮੂਹਰੇ ਕਰਦੇ ਆ ਇਹ। ਇਹਨਾਂ ਨੇ ਇੱਕ ਗੱਲ ਕੀਤੀ ਪਿਛਲੇ ਦਿਨੀ, ਕੁੜੀਆਂ ਨੂੰ ਮੂਹਰੇ ਲਿਆਤਾ। ਕਿਹਦੀਆਂ ਧੀਆਂ ਭੈਣਾਂ ਸਾਡੀਆਂ? ਸਰਕਾਰ ਇੰਨੀ ਗਿਰ ਗਈ, ਇੱਥੋਂ ਦਾ ਪ੍ਰਸ਼ਾਸਨ ਇੰਨਾ ਗਿਰ ਗਿਆ, ਆਹ ਹਾਲਾਤ ਕਰੂ। ਆਉਣ ਵਾਲੇ ਦਿਨਾਂ 'ਚ ਅੱਜ ਪੰਜਾਬ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ, ਸੰਯੁਕਤ ਮੋਰਚਾ ਤਿਆਰੀ ਖਿੱਚ ਲੈਣ, ਕਿਉਂਕਿ ਇਹ ਸੰਕੇਤ ਇਹਨਾਂ ਨੇ ਦੇਤਾ ਬਈ ਤੁਹਾਨੂੰ ਅਸੀਂ ਸਾਹਮਣੇ ਨਹੀਂ ਹੋਣ ਦੇਣਾ। ਆਹ ਚੀਜ਼ਾਂ ਜਾਵੜ ਗਏ, ਜਾਵੜ ਗਏ। ਉਹ ਕਿਹੜਾ ਆਇਆ? ਤੁਸੀਂ ਆਪ ਹੀ ਧੱਕਿਆ।
ਡੀਐਸਪੀ ਸਾਹਿਬ ਨਾਲ ਕਰ ਦੇਂਗੇ।
ਉਹ ਨਹੀਂ, ਤੁਸੀਂ ਆਖੀ ਤਾਂ ਜਾਂਦੇ ਨਾ ਆਇਆ ਨਹੀਂ, ਅਸੀਂ ਕਿਹਾ ਤਾਂ ਸਾਨੂੰ ਨੇੜੇ ਦੇ
ਨਹੀਂ, ਆਪ ਹੀ ਧੱਕਿਆ।
ਕੋਈ ਨਹੀਂ,
ਨਹੀਂ, ਅਸੀਂ ਉਹ ਸੜਕ ਤੇ ਵੀ ਨਹੀਂ ਜਾ ਸਕਦੇ, ਅਸੀਂ ਉਹ ਸੜਕ ਤੇ ਨਹੀਂ ਜਾ ਸਕਦੇ।
ਗੱਲ ਵੀ ਦੱਸੋ ਜੀ। ਤੁਸੀਂ ਸਾਨੂੰ ਰੋਕਿਆ ਕਾਹਦੇ ਵਾਸਤੇ? ਸੜਕ ਤੇ ਜਾ ਸਕਦੇ ਆ, ਸਾਡੇ ਵਾਸਤੇ ਕੋਈ ਲੰਘ ਹੀ
ਕੋਈ ਨਹੀਂ, ਐਸਪੀ ਸਾਹਿਬ ਨਾਲ ਸੜਕ ਤੇ ਖੜੇ ਆਪਾਂ ਯਾਰ, ਸੜਕ
ਐਸਪੀ ਸਾਹਿਬ ਤਾਂ ਤੁਹਾਡੇ
ਆਏਗਾ।
ਤੇ ਖੜੇ ਆ, ਸੜਕ ਤੇ ਖੜੇ ਆ।
ਟੱਪ ਗਏ, ਐਸਪੀ ਸਾਹਿਬ ਤਾਂ ਨਹੀਂ, ਅਸੀਂ ਸਾਹਮਣੇ ਖੜ ਜਾਂਦੇ ਆ।
ਉਹ ਖੜੇ ਐਸਪੀ ਸਾਹਿਬ। ਕੋਈ ਨਹੀਂ, ਇੱਥੇ ਆਉਂਦੇ, ਕੋਈ ਨਹੀਂ
ਅੱਗੇ ਐਸਪੀ ਸਾਹਿਬ ਤਾਂ ਕੋਲੇ ਹੀ ਹੁੰਦੇ ਸੀਗੇ ਜੀ।
ਅਸੀਂ ਖਾਂਦੇ ਤਾਂ ਨਹੀਂ, ਅਸੀਂ ਹੰਸਰਾਜ ਨੂੰ ਕੋਈ ਬੈਰੀਕੇਡ ਤਾਂ ਨਹੀਂ ਕਰਦੇ।
ਆ ਜਾਣਗੇ, ਕੋਈ ਨਹੀਂ ਕਰਾਉਣਾ ਯਾਰ। ਹੰਸਰਾਜ ਤੇ ਜਾਏ ਨੂੰ ਤੇਰਾ ਪਤਾ ਨਹੀਂ ਆਇਆ ਕਿ ਨਹੀਂ ਹੰਸਰਾਜ ਦੀ ਗੱਲ ਨਹੀਂ
ਨਹੀਂ ਨਹੀਂ, ਆਇਆ ਕਿ ਨਾ, ਤੇ ਫੇਰ ਕੀ ਲੋੜ ਆ? ਫਿਰ ਅਸੀਂ ਸਾਨੂੰ ਜਾਣ ਦਿਓ, ਫਿਰ ਤਾਂ ਸਾਨੂੰ ਲੋੜ ਹੀ ਨਹੀਂ
ਤੇ ਫਿਰ ਸਾਨੂੰ ਰੋਕਿਆ ਕਾਹਦੀ ਵਾਸਤੇ, ਉਹ ਵੀ ਦੱਸੋ ਜੀ।
ਆਉਂਦੇ। ਐਸਪੀ ਸਾਹਿਬ ਨੂੰ ਥੋੜੀ ਗੱਲ ਕਰਾਉਣੀ ਹੁੰਦੀ, ਐਸਪੀ ਸਾਹਿਬ ਨੂੰ ਥੋੜੀ ਗੱਲ ਕਰਾਉਣੀ, ਕੋਈ ਗੱਲ
ਹੰਸਰਾਜ ਦੀ, ਲੋੜ ਹੀ ਨਹੀਂ ਫਿਰ ਤਾਂ। ਫਿਰ ਤੁਸੀਂ ਫਿਰ ਡਾਂਗਾ ਵਰਾ ਦਿਓ, ਫਿਰ ਆਹੀ ਹੱਲ ਹੈ।
ਦੱਲਾਂ ਕੌਣ ਡਾਂਗਾ ਰੱਖ ਗਏ ਯਾਰ?
ਨਹੀਂ, ਫਿਰ ਹੱਲ ਕੀ ਹੈ?
ਤੇ ਹੋਰ ਹੋਰ ਇਹ
ਸਾਡੇ ਕੋਈ ਦੁਸ਼ਮਣੀ ਸਾਡੇ ਨਾਲ?
ਨਹੀਂ, ਫਿਰ ਦੁਸ਼ਮਣੀ ਆ ਸਾਨੂੰ ਜਦੋਂ ਤੁਸੀਂ ਘੇਰਾਬੰਦੀ ਕਰਕੇ ਖੜ ਗਏ ਹੋ।
ਕੋਈ ਹੱਲ ਤਾਂ ਹੈ ਨਹੀਂਗਾ।
ਤਾਂ ਕਿਸਾਨਾਂ ਵੱਲੋਂ ਜਿਹੜੀ ਹੈ ਨਾਕੇ ਤੋਂ ਸਾਈਡ ਤੋਂ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ। ਪਹਿਲਾਂ ਭਿੜਤ ਸੀ ਕਿ ਉਹ ਅੱਗੇ ਜਾਂਦਾ ਭਰਾ, ਉਹਨੂੰ ਕਵਰ ਕਰ। ਤਾਂ ਲਗਾਤਾਰ ਜਿਹੜੀ ਹੈ ਉਹ ਫਿਰ ਦੁਬਾਰਾ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਹ ਨਾਕਾ ਛੱਡ ਕੇ ਜਿਹੜੀ ਪੁਲਿਸ ਵੀ ਅੱਗੇ ਆ ਗਈ ਹੈ, ਕਿਉਂਕਿ ਪੁਲਿਸ ਵੱਲੋਂ ਲਗਾਤਾਰ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਅਸੀਂ ਮਹੀਨਾ ਹੋ ਗਿਆ ਐਕਸ਼ਨ ਕਰਦਿਆਂ ਨੂੰ, ਕੀ ਜਾਬਤੇ 'ਚ ਰਹਿ ਕੇ ਨਹੀਂ ਕੀਤਾ? ਤੁਸੀਂ ਇੱਕ ਗੱਲ ਦੱਸੋ, ਜਾਬਤੇ 'ਚ ਰਹਿ ਕੇ ਨਹੀਂ ਕੀਤਾ ਤਾਂ ਦੱਸੋ, ਜੇ ਕਿਸੇ ਨੇ ਹੁੱਲੜਬਾਜ਼ੀ ਕੀਤੀ ਹੈ ਤਾਂ ਦੱਸੋ, ਜੇ ਕਿਸੇ ਨੇ ਗਾਲ ਕੱਢੀ ਆ ਤਾਂ ਦੱਸੋ। ਯਾਰ ਅਸੀਂ ਉਹਨਾਂ ਵਾਲੀ ਤਾਂ ਨਹੀਂ ਕੀਤੀ ਯਾਰ। ਸੜਕਾਂ ਤੇ ਕਿੱਲ ਕੱਢਣੇ, ਗੋਲੀਆਂ ਚਲਾਉਣੀਆਂ, 720 ਦਿੱਲੀ ਸ਼ਹੀਦ ਹੋ ਗਏ, ਜੀਪਾਂ ਚੜ੍ਹਾਤੀਆਂ,
ਚੱਲ ਤੁਸੀਂ ਆਪਦਾ ਰੋਸ ਤਾਂ ਕਰਨਾ ਤੁਹਾਡਾ ਹੱਕ।
ਤੇ ਫਿਰ ਰੋਸ ਕਰਨ ਦਿਓ। ਜੇ ਉਹ ਸਵਾਲ ਨਹੀਂ ਜਵਾਬ ਦੇ ਸਕਦਾ, ਅਸੀਂ ਉਹਨਾਂ ਨੂੰ ਇਹ ਪੁੱਛਣਾ ਨਹੀਂ, ਸਾਡੀ ਆਵਾਜ਼ ਨਹੀਂ, ਅਸੀਂ ਉਹਨੂੰ ਹੰਸਰਾਜ ਨੂੰ ਇਹ ਪੁੱਛਣਾ ਵੀ ਹੰਸਰਾਜ ਜੀ ਤੁਸੀਂ ਗੁੰਮਰਾਹ ਕਰ ਰਹੇ ਹੋ ਲੋਕਾਂ ਨੂੰ, ਸਾਨੂੰ ਜਵਾਬ ਦੇ ਕੇ ਜਾਓ।
ਉਧਰ ਆ ਜਾਓ ਸ਼ਾਮ, ਉਹ ਆ ਜਾਓ, ਉਹ ਆ ਜਾਓ, ਉੱਥੇ ਆ ਜਾਓ, ਛਾਵੇਂ ਆ ਜਾਓ।
ਤੇ ਛਾਂ ਦੀ ਸਾਨੂੰ ਕੋਈ ਲੋੜ ਨਹੀਂ, ਅਸੀਂ ਆ ਸੜਕ 'ਚ ਬੈਠਾਂਗੇ ਇੱਥੇ।
ਅਸੀਂ ਸੜਕ 'ਤੇ ਬੈਠਾਂਗੇ, ਸਾਨੂੰ ਨੇੜੇ ਜਾਣ ਦਿਓ।
ਉਹ 20 ਤੇ ਲੈ ਜਾਓ ਜੀ, ਉਹ 20 ਤੇ ਜਾ ਵੜਦੇ ਆ।
ਸਾਡਾ ਵੀ ਮਾੜਾ ਮਾੜਾ ਸੋਚਿਆ ਕਰੋ।
ਛੋਟਾ ਸੋਚਦੇ ਕੀ ਸੋਚ ਗਏ,
ਮੇਰੀ ਗੱਲ ਤਾਂ ਮੰਨ ਲਓ ਜੀ।
ਉਹ ਅਸੀਂ ਵੀ ਛਾਵੇਂ ਖੜ ਜਾਂਗੇ ਇੱਥੇ।
ਸੋਚਦੇ ਸੋਚਦੇ ਮਰ ਗਏ।
ਉਹ ਨੇੜੇ ਤਾਂ ਹੋ ਜਾਓ, ਅਸੀਂ ਤਾਂ ਝੰਡੀਆਂ ਵਿਖਾਉਣੀਆਂ ਇੱਥੇ।
ਉਹ ਜਾਨਾਂ ਗਵਾ ਲਈਆਂ, ਜ਼ਮੀਨਾਂ ਗਈਆਂ।
ਉਹ ਅਸੀਂ ਵੀ ਤੁਹਾਡੇ ਨਾਲ ਦੇ ਹੀ ਆ।
ਤੁਹਾਡੇ ਨਾਲ ਅਸੀਂ ਸਮਝ ਰਹੇ ਹਾਂ, ਪਰ ਆ ਨਹੀਂ ਨਾਲ ਜਦੋਂ ਡਾਂਗ ਭਰਾਉਣ
ਚੱਲ ਛਾਵੇਂ, ਉਹ ਇੱਥੇ ਛਾਵੇਂ ਖੜ ਜਾਓ ਅਸੀਂ।
ਓਏ ਅਸੀਂ ਝੰਡੀਆਂ ਦਿਖਾਉਣੀਆਂ, ਉਹ ਵੀ ਛਾਂ ਹੈਗੀ ਉੱਥੇ ਕਰ ਲਓ,
ਲੱਗੇ ਉਦੋਂ ਨਹੀਂ ਸੋਚਦੇ ਤੁਸੀਂ। ਸੋਡਾ ਸੋਚ ਕੇ ਕੀ, ਸਾਨੂੰ ਵੀ ਪਤਾ ਸੋਡਾ ਤੇ ਸਾਡਾ ਟਕਰਾਅ ਸਰਕਾਰਾਂ ਚਲਾ ਰਹੀਆਂ, ਸਾਨੂੰ ਇਹ ਚੀਜ਼ਾਂ ਦਾ ਪਤਾ ਹੈ, ਪਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ।
ਨੇੜੇ ਕਰ ਲਓ।
ਇਹ ਨਹੀਂ ਵੀ ਤੁਸੀਂ ਆਵਾਜ਼ ਜਮਾ ਸਾਨੂੰ ਕਹਿ ਦਿਓ ਖੁੱਡੇ ਲੈਣ ਦੇ, ਖੁੱਡੇ ਦੇ ਵਿੱਚ ਤੂੜੀ ਵਾਲੇ ਚ ਵੜ ਜਾਓ ਵੀ ਉਦੋਂ ਬਾਹਰ ਨਹੀਂ ਤੁਸੀਂ ਆਉਣਾ। ਇਹ ਨਹੀਂ ਚੱਲਣਾ, ਇਹ ਨਹੀਂ ਚੱਲਣਾ।
ਇਹ ਤਾਂ ਜੰਮੂ ਕਸ਼ਮੀਰ ਵਾਲੀ ਗੱਲ ਆ।
ਸਾਡੀ ਆਵਾਜ਼ ਨੂੰ ਬੰਦ ਨਾ ਕਰੋ, ਇਹ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ।
ਅਸੀਂ ਉਹ ਗਲੀ ਤੇ ਜਾ ਵੜਦੇ ਆ, ਤੂੰ ਕਹਣਾ ਜਾਣ ਦਿਓ ਜੀ।
ਠੀਕ ਹੈ, ਉਹਦਾ ਰਾਈਟ ਹੈ।
ਉਹ ਗੱਲ ਨਾ
ਐ ਨਾ ਨਾ ਕਰੋ ਫਿਰ ਤੁਸੀਂ ਤਾਂ ਉਹੀ ਘੇਰ ਕੇ ਖੜ ਗਏ ਆ।
70 ਮੀਟਰ ਤੇ ਹੰਸਰਾਜ ਖੜ ਜੇ, ਸਾਡੇ ਕੋਲੇ ਵੀ ਨਾ ਆਵੇ।
ਹਾਂ,
ਅਸੀਂ ਪਿਛਲੇ ਦਿਨਾਂ 'ਚ ਵੀ ਕਿਹਾ ਸੀ। ਅੱਜ ਸਾਡੇ ਸਵਾਲ ਵੱਖਰੇ ਨੇ, ਕਿਉਂਕਿ ਉਹ ਜਥੇਬੰਦੀਆਂ ਦੇ ਝੰਡੇ ਨੂੰ, ਕਿਰਤੀ ਲੋਕਾਂ ਦੇ ਨੂੰ ਬਦਨਾਮ ਕਰ ਰਿਹਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਉਹ ਗੱਲਾਂ ਦੇ ਜਵਾਬ ਦਿਓ।
ਤੁਹਾਡੀ ਕਹਿ ਕੇ ਆਪਾਂ ਐਸਪੀ ਸਾਹਿਬ ਨੂੰ ਕਹਿ ਗੱਲ ਹੀ ਕਰਾ ਦੇਣੇ, ਤੁਹਾਡੀ ਕਰਾ ਦਿੰਦੇ
ਆਹ ਨੇੜੇ ਲਾ ਦਿਓ, ਅਸੀਂ ਕਾਲੀਆਂ ਝੰਡੀਆਂ ਦਿਖਾਉਣੀਆਂ ਰੋਜ਼ ਦਿਖਾਉਣੀਆਂ ਅਸੀਂ ਤਾਂ।
ਪਰ ਜਿਹੜਾ 2-4 ਦਿਨਾਂ ਦਾ ਪ੍ਰਸ਼ਾਸਨ ਆਪਦੇ ਰਵੱਈਏ ਤੇ ਆਇਆ ਵੀ ਅਸੀਂ ਹੁਣ ਇਹਨਾਂ ਨੂੰ ਸਾਹਮਣੇ ਵੀ ਨਹੀਂ ਹੋਣ ਦੇਣਾ, ਸਾਹਮਣੇ ਮੁਰਦਾਬਾਦ ਜਿੰਦਾਬਾਦ ਵੀ ਨਹੀਂ ਕਹਿਣ ਦੇਣਾ। ਕਿਉਂ ਬਾਈ? ਅਸੀਂ ਤਾਂ ਉਹਦਾ ਲਾਂਘਾ ਨਹੀਂ ਬੰਦ ਕੀਤਾ।
ਨਹੀਂ, ਆਪਦਾ ਰੋਸ ਕਰੋ ਇੱਥੇ, ਇੱਥੋਂ ਲੰਘੂਗਾ ਜਦੋਂ ਕਰਨ
ਅਸੀਂ ਫਿਰ ਕਿੱਥੇ ਕਿੱਥੇ ਰੋਸ ਕਰੀਏ?
ਕਿੱਧਰ ਦੀ ਲੰਘੂਗਾ ਜੀ?
ਇੱਥੇ। ਹਾਂ,
ਇੱਧਰ ਦੀ ਲੰਘੂਗਾ?
ਉਧਰ ਦੀ ਰਸਤਾ,
ਉਹ ਨਹੀਂ, ਇੱਧਰ ਹੀ ਲੰਘਣਾ।
ਨਹੀਂ ਨਹੀਂ ਜਨਾਬ, ਇੱਧਰ ਦੀ ਲੰਘੂਗਾ, ਤੁਸੀਂ ਦੱਸ ਦਿਓ।
ਉਧਰ ਦੀ ਰਸਤਾ।
ਉਹ ਨਹੀਂ ਨਹੀਂ, ਸੜਕ ਤੇ ਖੜੇ ਆਪਾਂ ਯਾਰ।
ਨਹੀਂ, ਫਿਰ ਅਸੀਂ ਇੱਧਰ ਹੋ ਕੇ ਖੜ ਜਾਂਦੇ ਜੇ ਇੱਧਰ ਦੀ ਲੰਘੂਗਾ ਤਾਂ।
ਪ੍ਰਸ਼ਾਸਨ ਦਾ ਰਵੱਈਆ ਇਹ ਹੈ, ਪਿਛਲੇ ਦਿਨੀ ਇਹਨਾਂ ਨੇ ਆਪ ਕਿਹਾ ਸੀ ਵੀ ਤੁਸੀਂ ਕੋਲ ਦੀ ਲੰਘਾਇਆ ਕਰਾਂਗੇ, ਤੁਸੀਂ ਆਪਦਾ ਵਿਰੋਧ ਪ੍ਰਦਰਸ਼ਨ ਕਰ ਸਕਦੇ ਹੋ।
ਹਾਂ।
ਤੇ ਅੱਜ ਕੀ ਹੈ? ਅੱਜ ਤੁਸੀਂ ਸਾਹਮਣੇ ਵੀ ਨਹੀਂ ਆ ਸਕਦੇ। ਇਹਦਾ ਮਤਲਬ ਸਾਡੀ ਆਵਾਜ਼ ਨੂੰ ਹੁਣ ਤੁਸੀਂ ਬੰਦ ਕਰ ਰਹੇ ਹੋ ਪੰਜਾਬ ਸਰਕਾਰ ਪਿੱਠ ਤੇ ਖੜ ਕੇ, ਵੀ ਕੱਲ ਨੂੰ ਆਪਦੀ ਆਵਾਜ਼ ਨਾ ਚੱਕ ਲੈਣ। ਫਿਰ ਇਹਦਾ ਮਤਲਬ ਭਗਵੰਤ ਮਾਨ ਕਿਹੜਾ ਭੱਜਿਆ, ਫਿਰ ਅਸੀਂ ਉਹਨੂੰ ਨਾ ਘੇਰਾਂਗੇ ਨਾਲ, ਉਹਨੂੰ ਵੀ ਨਾਲ ਹੀ ਰੱਖਾਂਗੇ ਫਿਰ, ਕਿਉਂਕਿ ਸੱਤਾ ਦੇ ਵਿੱਚ ਉਹ ਹੈ। ਅੱਜ ਇੱਥੋਂ ਦਾ ਪ੍ਰਸ਼ਾਸਨ ਉਹਦਾ।
ਪੁਲਿਸ ਉਹਦੀ ਆ
ਅੱਜ ਜੇ ਇਹ ਤਾਂ ਫਿਰ ਜੰਮੂ ਕਸ਼ਮੀਰ ਵਾਲੀ ਹਾਲਾਤ ਹੋ ਗਏ ਵੀ ਤੁਸੀਂ ਆਵਾਜ਼ ਚੱਕੋਗੇ ਤੇ ਅਸੀਂ ਜੋ ਕੁਝ ਮਰਜ਼ੀ ਕਰੀਏ, ਅਸੀਂ ਤੁਹਾਨੂੰ ਸੜਕਾਂ ਤੇ ਵੀ ਰੋਕਾਂਗੇ, ਅਸੀਂ ਤੁਹਾਡੇ ਗੋਲੀਆਂ ਵੀ ਮਾਰਾਂਗੇ। ਇਹ ਕਿਹੜਾ ਲੋਕਤੰਤਰ ਆ ਬਈ? ਅੱਜ ਲੋਕਤੰਤਰ ਆ ਗਿਆ ਵੋਟਾਂ ਕਹਿਣ ਆਉਣਾ। ਅਸੀਂ ਲੋਕ ਹੀ ਐ, ਅਸੀਂ ਕੋਈ ਉੱਤੋਂ ਤਾਂ ਨਹੀਂ ਆਏ। ਅਸੀਂ ਆਪਦੇ ਹੱਕਾਂ ਲਈ ਆਵਾਜ਼ ਚੱਕ ਰਹੇ ਹਾਂ, ਅਸੀਂ ਸਵਾਲਾਂ ਦੇ ਜਵਾਬ ਮੰਗਣੇ ਆ। ਅਸੀਂ ਤਾਂ ਉਹ ਵੀ ਛੱਡਤੇ ਅੱਜ ਵੀ ਬਹੁਤ ਹੋ ਗਏ। ਅਸੀਂ ਤਾਂ ਇਹ ਪੁੱਛਣਾ ਵੀ ਤੂੰ ਕਿਸਾਨੀ ਝੰਡੇ ਨੂੰ ਬਦਨਾਮ ਕਰ ਰਿਹਾ, ਤੂੰ ਆਂਹਦਾ ਸੀ ਮੋਦੀ ਸਾਹਿਬ ਮੈਨੂੰ ਘੇਰ ਕੇ ਮੁਰਦਾਬਾਦ ਕਵਾਉਂਦੇ ਆ, ਵੀ ਦੱਸ ਤੈਨੂੰ ਕਿੱਦਾਂ ਘੇਰਿਆ? ਤੂੰ 720 ਕਹਿਤਾ ਲੋਕਾਂ ਨੂੰ ਵੀ 720 ਮਰ ਗਏ, ਇਹ ਭੰਗੜੇ ਪਾਉਂਦੇ ਫਿਰਦੇ ਆ।
ਇਹ।
ਅਸੀਂ ਤਾਂ ਉਹ ਇਹ ਗੱਲਾਂ ਸ਼ੋਭਾ ਦਿੰਦੀਆਂ। ਤੁਹਾਡੇ ਪ੍ਰਸ਼ਾਸਨ ਨੇ ਕਾਰਵਾਈ ਕਿਉਂ ਨਹੀਂ ਕੀਤੀ? ਸਰਕਾਰ ਨੇ, ਪੰਜਾਬ ਸਰਕਾਰ ਕਰੇ ਇਹਦੇ ਤੇ ਕਾਰਵਾਈ ਹੰਸਰਾਜ ਹੰਸ ਤੇ, ਵੀ ਤੂੰ ਸਿੱਖਾਂ ਬਾਰੇ ਇਹ ਬੋਲਿਆ ਵੀ 720 ਮਰਾ ਕੇ ਲੋਕਾਂ ਬਾਰੇ, ਪੰਜਾਬ ਦੇ ਲੋਕਾਂ ਬਾਰੇ ਵੀ ਤੂੰ ਭੰਗੜੇ ਪਾਈ ਜਾਂਦੇ ਆ। ਕਰੇ ਬਾਈ ਪੰਜਾਬ ਦੀ ਸਰਕਾਰ ਕਾਰਵਾਈ ਕਰੇ, ਹੋਬੀ ਧਾਲੀਵਾਲ ਤੇ ਕਾਰਵਾਈ, ਜਿਹੜਾ ਉਹਦਾ ਮੈਨੂੰ ਗਾਲ ਕੱਢਣੀ ਬੜੇ ਤਰੀਕੇ ਨਾਲ ਆਉਂਦੀ ਹੈ। ਹੰਸਰਾਜ ਸਾਹਿਬ, ਤੁਸੀਂ ਪਹਿਲਾਂ ਉਹਨੂੰ ਪੁੱਛ ਲਓ ਵੀ ਕੌਣ ਬੋਲਿਆ ਸੀ। ਤਾਂ ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਦੀ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ। ਤੁਸੀਂ ਧੀਆਂ ਭੈਣਾਂ ਨੂੰ ਮੂਹਰੇ ਕਰਕੇ ਸਾਡੇ ਇਹਨਾਂ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਹੋ।
ਸਾਨੂੰ ਨਾ ਤੁਸੀਂ ਉਹ ਉੱਥੇ ਗਲੀ ਤੱਕ ਜਾਣ ਦਿਓ, ਠੀਕ ਆ?
ਅਸੀਂ ਜਿਹੜਾ
ਤੁਸੀਂ ਸਵਾਲ ਜਵਾਬ ਕਰਾਉਣੇ ਆ, ਵੱਖਰੀ ਗੱਲ ਰਹੇਗੀ ਬਾਅਦ ਦੀ ਆਪਣੀ। ਅਸੀਂ ਉੱਥੇ ਖੜ ਕੇ ਆਪਦਾ ਵਿਰੋਧ ਕਰ ਸਕੀਏ।
ਇਹ ਸੰਯੁਕਤ ਕਿਸਾਨ ਮੋਰਚੇ
ਗਲੀ ਤੱਕ ਤਾਂ ਸਾਈ ਜਾ ਸਕਦੇ ਆ।
ਉਹ ਅਫਸਰਾਂ ਦੇ ਹੁਕਮ ਜਿਵੇਂ ਹੈਗੇ ਨੇ, ਆਪਾਂ ਤਾਂ ਉਹ ਵਜਾਉਣੇ ਯਾਰ।
ਦਾ ਸੱਦਾ, ਇਹ ਸੰਯੁਕਤ ਕਿਸਾਨ ਮੋਰਚੇ ਦਾ ਦਿੱਲੀ ਦਾ ਸੱਦਾ ਹੈਗਾ ਵੀ ਸਾਰੀਆਂ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰਦੀਆਂ ਕਿ ਸਾਡੇ ਤਿੰਨ ਕਾਲੇ ਕਾਨੂੰਨਾਂ ਤੋਂ ਬਾਅਦ ਜਿਹੜੀਆਂ ਰਹਿੰਦੀਆਂ ਮੰਗਾਂ ਕਿਉਂ ਨਹੀਂ ਲਾਗੂ ਕੀਤੀਆਂ ਜਾ ਰਹੀਆਂ। ਤੇ ਜੇ ਸਾਡੇ ਕਿਸਾਨ 13 ਫਰਵਰੀ ਨੂੰ ਦਿੱਲੀ ਨੂੰ ਜਾਣ ਲੱਗੇ ਤੇ ਉਹਨਾਂ ਮੂਹਰੇ ਬੈਰੀਕੇਡ ਲਾ ਕੇ, ਕੰਧਾਂ ਕੱਢ ਕੇ ਤੇ 3500 ਜਿਹੜਾ ਗੋਲੇ ਛੱਡ ਕੇ ਹੰਝੂ ਗੈਸ ਦੇ, ਤੇ ਉਹਨਾਂ ਦੀਆਂ ਅੱਖਾਂ ਜਿਹੜੀਆਂ ਜਾਂਦੀਆਂ ਰਹੀਆਂ, ਕਈਆਂ ਦੀਆਂ ਜਬਾੜੇ ਤੋੜਤੇ, ਰੀੜ੍ਹ ਦੀਆਂ ਹੱਡੀਆਂ ਤੋੜਤੀਆਂ। ਇੱਕ ਜਿਹੜਾ ਨੌਜਵਾਨ ਆ ਸ਼ੁਭ ਕਰਨ, ਉਹਨੂੰ ਪ੍ਰਾਈਵੇਟ ਬੰਦੂਕ ਨਾਲ ਉਹਨੂੰ ਸ਼ਹੀਦ ਕੀਤਾ ਗਿਆ। ਤੇ ਭਗਵੰਤ ਮਾਨ ਜਿਹੜਾ ਬਹਿਬਲ ਕਲਾਂ ਵੇਲੇ ਸੁਖਬੀਰ ਬਾਦਲ ਨੂੰ ਕਹਿੰਦਾ ਸੀ ਅਣਪਛਾਤੀ ਪੁਲਿਸ ਕਿਹੜੀ ਹੁੰਦੀ ਹੈ, ਤੇ ਜੇ ਪਰਚਾ ਦਰਜ ਕੀਤਾ ਅਣਪਛਾਤੀ ਪੁਲਿਸ ਤੇ ਦਰਜ ਕੀਤਾ। ਜੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਤੇ ਸੰਯੁਕਤ ਕਿਸਾਨ ਮੋਰਚੇ ਦਾ ਸਪਸ਼ਟ ਇਹ ਹੈਗਾ ਵੀ ਅਸੀਂ ਇਹ ਕਾਲੀਆਂ ਝੰਡੀਆਂ ਨਾਲ ਵਿਰੋਧ ਕਰ ਸਕਦੇ ਹਾਂ।
ਤਾਂ ਤਸਵੀਰ
ਬਈ ਇੱਥੇ ਬੈਠਾਂਗੇ ਜੀ, ਫਿਰ ਉਹੀ ਗੱਲ ਹੋ ਗਈ ਫਿਰ।
ਛਾਵੇਂ ਬਹਿ ਜਾ ਗੁਰੂਆ, ਨਾਲੇ ਅਸੀਂ ਛਾਵੇਂ ਖੜ ਜਾਂਗੇ, ਨਾਲੇ ਤੂੰ ਖੜ ਜਾ।
ਤੇ ਫਿਰ ਸਾਨੂੰ ਉਹ ਟਰੈਕਟਰ ਕੋਲੇ ਜਾ ਵੜਨ ਦਿਓ ਜੀ, ਫਿਰ ਲੈ ਲਿਆ। ਉਦੋਂ ਬਾਅਦ ਅਸੀਂ ਜਾਂਦੇ ਨਹੀਂਗੇ ਜੀ। ਐ ਨਾ ਕਰੋ ਸਾਡੇ ਨਾਲ, ਤੁਸੀਂ ਵੀ ਬਾਹਲਾ ਧੱਕਾ ਕਰੀ ਜਾਂਦੇ। ਉਹਨੂੰ ਆਖ ਦਿੰਦੇ ਅਸੀਂ ਤੁਹਾਡੇ ਹੀ ਐ, ਸਾਡਾ ਤੁਹਾਡੇ ਚ ਤਾਂ ਮੇਲ ਤਾਂ ਕੋਈ ਲੱਗਦਾ ਨਹੀਂਗਾ।
ਕੌਣੀ ਵਾਲੀ ਸੜਕ ਦੇ ਆਤ ਵਿਚਾਲੇ ਜੇ ਹੈਗਾ ਆ ਰਣਜੀਤ ਨਾਲ ਗੱਲ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਕਿਸਾਨਾਂ ਦੀ ਕਾਤਲ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੰਯੁਕਤ ਕਿਸਾਨ ਮੋਰਚੇ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕੋ ਉੱਠ ਖੜੋ, ਪੰਜਾਬ ਦੇ ਲੋਕੋ, ਕਿਰਤੀ ਲੋਕੋ, ਜੇ ਆਹ ਆਪਦੀਆਂ ਜ਼ਮੀਨਾਂ ਬਚਾਉਣੀਆਂ ਨਹੀਂ, ਤੁਹਾਡੀਆਂ ਆਵਾਜ਼ਾਂ ਵੀ ਦੱਬ ਦੇਣਗੇ ਆਵਾਜ਼ਾਂ, ਜ਼ਮੀਨਾਂ ਤਾਂ ਬੜੀ ਦੂਰ ਦੀ ਗੱਲ ਹੈ। ਆ ਖੜੇ ਚਾਰੇ ਪਾਸੇ ਘੇਰਾ ਪਾਇਆ, ਸਾਡੇ ਕੋਲੇ ਕੀ ਆ ਬਈ? ਅਸੀਂ ਤਾਂ ਆਪ ਕਿਸਾਨਾਂ ਤੇ ਮਜ਼ਦੂਰਾਂ ਦੇ ਮੁੰਡੇ ਐ ਤੇ ਅੱਜ ਆ ਰਜਵਾੜਿਆਂ ਦੀ ਰਾਖੀ ਕਰਨ ਆਏ ਐ। ਹੰਸਰਾਜ ਸਾਹਿਬ, ਤੈਨੂੰ ਨੇੜੇ ਸਵਾਲ ਤਾਂ ਨਹੀਂ ਕਰਨ ਦਿੰਦੇ, ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਨਾ ਆਦਾ, ਜੇ ਵਾਕਈ ਇਹ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਆ ਤਾਂ ਕਿੱਲਾ ਕਿੱਲਾ ਜ਼ਮੀਨਾਂ ਦਾ ਇਹ ਦੇਣ ਕਿਸਾਨ। ਓਏ ਭਰਾਵਾ, 3 ਲੱਖ ਪੰਜਾਬ ਦਾ ਕਿਸਾਨ ਤਾਂ ਆਪ ਜ਼ਮੀਨਾਂ ਵੇਚ ਕੇ ਵਿਹਲਾ ਹੋ ਗਿਆ। ਅਸੀਂ ਸੋਡੇ ਵਰਗੇ ਰਜਵਾੜਿਆਂ ਤੋਂ ਛੁਡਵਾ ਕੇ ਦੇਣੀਆਂ, ਜਿਨ੍ਹਾਂ ਦੀਆਂ 9-9 ਸਟੇਸ਼ਨਾਂ ਦੇ ਉੱਤੇ ਜ਼ਮੀਨਾਂ ਪਈਆਂ। ਉਹ ਕੈਪਟਨ ਕੇ ਉਹ ਸਰਾਂ ਵਾਲੇ, ਉਹ ਪੀਵੀ ਨਰਸਿਮਹਾ ਰਾਓ ਵਰਗੇ, ਜਿਨ੍ਹਾਂ ਦੀਆਂ 9 ਸਟੇਸ਼ਨਾਂ ਤੇ ਜ਼ਮੀਨਾਂ ਪਈਆਂ, ਉਹ ਛੁਡਾ ਕੇ ਦੇਣੀਆਂ। ਇੱਥੇ ਬਹਿ ਜਾਓ ਸੜਕ 'ਚ ਭਰਾਵੋ, ਤੁਸੀਂ ਲੋਕਤੰਤਰ ਦਾ ਘਾਣ ਇਹ ਲੋਕ ਕਰ ਰਹੇ ਐ। ਕਿੱਥੇ ਲੋਕਤੰਤਰ ਕਹਿੰਦੇ ਅਸੀਂ ਵੋਟਾਂ ਲੈਣ ਆਉਣਾ? ਕੀ ਅੱਜ ਲੋਕਤੰਤਰ ਹੈ? ਅੱਜ ਕਿਸਾਨਾਂ ਦੀ ਆਵਾਜ਼ ਨੂੰ, ਕਿਰਤੀ ਲੋਕਾਂ ਦੀ, ਉਹ ਵੀ ਵੋਟਾਂ ਦੇ ਦਿਨਾਂ 'ਚ, ਜਦੋਂ ਤੁਹਾਡੇ ਬੱਚਿਆਂ ਦੀਆਂ ਆ ਕੇ ਨਲੀਆਂ ਪੂੰਝਦੇ ਆ, ਜਦੋਂ ਤੁਹਾਨੂੰ ਬਾਪੂ ਆਂਹਦੇ ਆ, ਉਹ ਦਿਨਾਂ ਦੇ ਵਿੱਚ ਅੱਜ ਪੰਜਾਬ ਸਰਕਾਰ ਆ ਹਾਲਾਤ ਖੜੀ ਆ, ਬੀਜੇਪੀ ਤੇ ਪਿੱਠ ਤੇ ਖੜੀ ਆ। ਅੱਜ ਤੁਸੀਂ ਜੁਰਤ ਨਹੀਂ ਕਰ ਸਕਦੇ, ਅੱਜ ਆਦੇ ਸਾਹਮਣੇ ਵੀ ਨਹੀਂ ਹੋ ਸਕਦੇ ਤੁਸੀਂ। ਮੁਰਦਾਬਾਦ ਜਿੰਦਾਬਾਦ ਤੇ ਸਵਾਲ ਕਰਨ ਦੀ ਤਾਂ ਦੂਰ ਦੀ ਗੱਲ ਹੈ। ਅੱਜ ਆ ਹਾਲਾਤ ਹੋ ਗਏ, ਵੱਡੀ ਗਿਣਤੀ ਦੇ ਵਿੱਚ ਤਿਆਰ ਹੋ ਜਾਓ। ਆਉਣ ਵਾਲੇ 13 ਦਿਨਾਂ ਦੇ ਵਿੱਚ ਜੇਲ੍ਹਾਂ ਕੱਟਣ ਲਈ ਵੀ ਤਿਆਰ ਹੋ ਜਾਓ, ਡਾਂਗਾ ਖਾਣ ਲਈ ਵੀ ਤਿਆਰ ਹੋ ਜਾਓ। ਤੇ ਇਸ ਕਰਕੇ ਭਰਾਵੋ, ਇਹ ਉਸ ਰੂਪ ਦੇ ਵਿੱਚ ਆ ਚੁੱਕਿਆ ਹੈ। ਅੱਜ ਭਗਵੰਤ ਮਾਨ ਪੂਰੀ ਤਰ੍ਹਾਂ ਅੱਜ ਪਿੱਠ ਤੇ ਖੜ ਗਿਆ ਕਿ ਇਸ ਬੀਜੇਪੀ ਦੇ ਇਹ ਸਾਰੇ ਇੱਕ ਥਾਲੀ ਦੇ ਚੱਟੇ ਵੱਟੇ ਆ। ਇਹ ਤਾਂ ਘੰਟੇ ਘੰਟੇ ਤੋਂ ਪਾਰਟੀਆਂ ਬਦਲਦੇ ਫਿਰਦੇ ਆ ਲੋਕੋ। 30 30 40 40 ਕਰੋੜ ਰੁਪਇਆ ਲੈ ਕੇ 11 ਵਜੇ ਉਸ ਪਾਰਟੀ 'ਚ ਹੁੰਦੇ ਆ, 12 ਵਜੇ ਝਾੜੂ ਵਾਲਿਆਂ 'ਚ ਹੁੰਦੇ ਆ, 1 ਵਜੇ ਕਾਂਗਰਸ 'ਚ ਹੁੰਦੇ ਆ, 2 ਵਜੇ ਬੀਜੇਪੀ 'ਚ ਹੁੰਦੇ ਆ। ਓਏ ਇਹਨਾਂ ਦੇ ਆਹ ਹਾਲਾਤ ਆ। ਓਏ ਅੰਨੇ ਭਗਤੋ, ਜੇ ਅਜੇ ਨਾ ਜਾਗੇ, ਇੱਥੇ ਨਾ ਜ਼ਮੀਨਾਂ ਰਹਿਣੀਆਂ, ਨਾ ਦੁਕਾਨਦਾਰ ਰਹਿਣਾ, ਨਾ ਮਜ਼ਦੂਰ ਰਹਿਣਾ, ਨਾ ਰੁਜ਼ਗਾਰ ਰਹਿਣਾ, ਨਾ ਮੁਲਾਜ਼ਮ ਰਹਿਣਾ। ਇੰਨਾ ਜੇ ਚਿੱਟੇ ਵਾਲਿਆਂ ਤੇ ਜ਼ੋਰ ਲਾਓ, ਜੇ ਨਸ਼ੇ ਨੂੰ ਬੰਦ ਕਰਾਓ, ਜਿੰਨਾ ਸਾਨੂੰ ਘੇਰਾਬੰਦੀ ਕਰਦੇ ਹੋ, ਜਿਹੜੀ ਇੱਥੇ ਹੁੱਲੜਬਾਜੀ, ਇੱਥੇ ਗੁੰਡਾਗਰਦੀ ਹੋ ਰਹੀ ਹੈ, ਜੇ ਉਹਨਾਂ ਤੇ ਜ਼ੋਰ ਲਾਓ। ਸਾਨੂੰ ਘੇਰ ਕੇ ਖੜ ਜਾਂਦੇ ਆ। ਕਿਉਂ? ਕਿਉਂਕਿ ਅਸੀਂ ਲੋਕਾਂ ਦੀ ਆਵਾਜ਼ ਚੱਕਦੇ ਆ। ਭਗਵੰਤ ਮਾਨ, ਜੇ ਤੇਰੀਆਂ ਲੱਤਾਂ ਦੇ ਵਿੱਚ ਦਮ ਆ ਤਾਂ ਤੂੰ ਆ ਕੇ ਕਹਿ ਦੇ ਮੈਂ ਆ ਕੁਰਸੀ ਦੇ ਉੱਤੇ ਭਲਾ ਲੋਕਾਂ ਦਾ ਨਹੀਂ ਕਰ ਸਕਦਾ, ਕਿਉਂਕਿ ਕੁਰਸੀ ਰਜਵਾੜਿਆਂ ਦੀ ਹੈ, ਕਾਰਪੋਰੇਟਾਂ ਦੀ ਹੈ, ਵਿਸ਼ਵ ਵਪਾਰ ਸੰਸਥਾ ਦੀ ਹੈ, ਇਹ WTO ਦੀ ਹੈ। ਇਹ ਕੁਰਸੀ ਤੇ ਬਹਿ ਕੇ ਮੈਂ ਲੋਕਾਂ ਦਾ ਭਲਾ ਨਹੀਂ ਕਰ ਸਕਦਾ, ਮੈਂ ਤਾਂ ਜੋਕਾਂ ਦਾ, ਮੈਨੂੰ ਮਾਫ ਕਰ ਦਿਓ। ਆ ਖੇਡ ਮੈਦਾਨ ਦੇ ਵਿੱਚ ਇੱਥੇ ਪਾਣੀ ਦੀ ਬੋਤਲ ਨਾਲ ਪੱਗ ਦੇ ਉੱਤੇ ਪਾ ਕੇ ਤੇ ਤੀਰ ਵਿਖਾ ਕੇ ਨੌਟੰਕੀ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਸਣੇ ਸੋਨੂੰ ਮੈਦਾਨ ਦੇ ਵਿੱਚ ਲੈ ਕੇ ਆਵਾਂਗੇ। ਜਿਹੜੇ ਤੁਸੀਂ ਅੱਜ ਬੀਜੇਪੀ ਦੀ ਪਿੱਠ ਤੇ ਖੜੇ ਹੋ, ਭੁੱਲ ਗਿਆ ਜਦੋਂ ਪਾਰਲੀਮੈਂਟ ਦੇ ਵਿੱਚ ਮੋਦੀ ਦੇ ਖਿਲਾਫ ਨਾਅਰੇਬਾਜ਼ੀ ਕਰਦਾ ਸੀ, ਉਹ ਨਾਟਕ ਕਰਦਾ ਸੀ, ਉਹ ਦਿਨ ਭੁੱਲ ਗਿਆ ਜਦੋਂ ਉਹਦਾ ਕਿਸਾਨਾਂ ਦੀ ਗੱਲ ਸੁਣੋ, ਮਜ਼ਦੂਰਾਂ ਦੀ ਗੱਲ ਸੁਣੋ। ਤੇ ਅੱਜ ਕਿਸਾਨਾਂ ਵਾਸਤੇ ਆਹ ਵੇਖੋ ਬਈ, ਆਹ ਡਾਂਗਾਂ ਡੰਡੇ ਫੜੇ ਨੇ, ਆਹ ਬੈਠੇ ਬੈਰੀਗੇਟ ਕਰਕੇ, ਤੇ ਇੱਥੇ ਹੀ ਬੈਠੇ ਆ, ਇੱਥੇ ਹੀ ਬੈਠੇ ਆ ਜਵਾਨੋ। ਤੇ ਤੁਸੀਂ ਆਹ ਜਿਹੜਾ ਰੂਪ ਲੈ ਕੇ ਆਂਦਾ, ਤੇ ਅਗਲੇ ਦਿਨਾਂ 'ਚ ਸਾਥੋਂ ਵੀ ਉਮੀਦ ਨਾ ਰੱਖਿਓ। ਜਾਂ ਤਾਂ ਬਾਈ ਕੁੱਟ-ਕੁੱਟ ਕੇ ਅੰਦਰ ਸੱਟ ਦਿਓ, ਲੈ ਜਾਓ ਚੱਕ ਕੇ, ਫਿਰ ਆਏ ਨਾ ਕਿਉਂ ਜਾਬਤੇ 'ਚ ਰੱਖਿਆ ਕਰੋ, ਸਾਡਾ ਖਿਆਲ ਰੱਖਿਆ ਕਰੋ। ਅੱਜ ਤੁਸੀਂ ਜਿਹੜਾ ਪ੍ਰਸ਼ਾਸਨ ਇੱਥੋਂ ਦਾ SSP ਸਾਡੇ ਨਾਲ ਮੀਟਿੰਗਾਂ ਕਰਕੇ ਇਹ ਕਹਿ ਕੇ ਵੀ ਭਾਈਚਾਰੇ ਦੀ ਸਾਂਝ ਬਣਾਉਣੀ ਹੈ, ਆਪਾਂ ਰਲ ਮਿਲ ਕੇ ਇਸ ਚੀਜ਼ ਨੂੰ ਨੇਪਰੇ ਚੜਾਉਣਾ ਹੈ ਤੇ ਤੁਸੀਂ ਪੀਸਫੁਲ ਕਰਨਾ ਹੈ। ਸਾਡੀ ਜਥੇਬੰਦੀ ਦਾ ਅਸੂਲ ਆ ਬਈ, ਅਸੀਂ ਪੀਸਫੁਲ ਕਰਦੇ ਹਾਂ, ਅਸੀਂ ਜਾਬਤੇ ਭੰਗ ਨਹੀਂ ਕਰਦੇ, ਇੰਨਾ ਕੁ ਸਾਨੂੰ ਸਿਖਾਇਆ ਗਿਆ ਹੈ। ਤੁਸੀਂ ਜਾਬਤੇ ਭੰਗ ਕਰਾਉਂਦੇ ਹੋ, ਤੁਸੀਂ ਮਜਬੂਰ ਕਰਦੇ ਹੋ ਸਾਨੂੰ। ਅਸੀਂ ਕੀ ਮੁਰਦਾਬਾਦ ਵੀ ਨਹੀਂ ਕਰ ਸਕਦੇ? 70 ਮੀਟਰ ਦੂਰ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਨਹੀਂ ਕਰਾ ਸਕਦੇ, ਤਾਂ ਅਸੀਂ ਜਦੋਂ ਕੋਲ ਦੀ ਟੱਪਦਾ ਸੀ ਅੱਗੇ ਵੀ ਅਸੀਂ ਕੀ ਕਰਤਾ ਬਾਈ?
ਕਿੱਲ ਤੋਪਾਂ ਤਾਂ ਤੁਹਾਡੇ ਕੋਲੇ ਨੇ, ਤੁਸੀਂ ਚਲਾ ਸਕਦੇ ਹੋ ਸਾਡੇ ਲੋਕਾਂ ਤੇ। ਸਾਡੇ ਕੋਲੇ ਕੀ ਹੈ? ਅਸੀਂ ਕੀ ਕਰ ਸਕਦੇ ਆ? ਅਸੀਂ ਤਾਂ ਬੋਲ ਸਕਦੇ ਆ, ਲੋਕਾਂ ਦੀ ਆਵਾਜ਼ ਚੱਕ ਸਕਦੇ ਆ, ਉਹ ਚੱਕ ਰਹੇ ਆ। ਲੋਕਾਂ ਨੂੰ ਕਹਿੰਦੇ ਆ ਜਾਗ ਜੋ, ਜੇ ਅੱਜ ਨਾ ਜਾਗੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਬਈ ਤਿਆਰ ਹੋ ਜਾਓ। ਫਿਰ ਐਦੂ 24 ਤੋਂ ਬਾਅਦ ਤੁਹਾਡਾ ਹਸ਼ਰ ਕੀ ਹੋਣਾ, ਤੁਹਾਡੀ ਧਰਤੀ ਨੂੰ ਕਿਵੇਂ ਇਹਨਾਂ ਨੇ ਕਬਜ਼ੇ ਹੇਠ ਕਰਨਾ, ਕਿਵੇਂ ਮਜ਼ਦੂਰ ਤੇ ਕਿਸਾਨ ਨੂੰ ਖਤਮ ਕਰਨਾ, ਕਿਵੇਂ ਰੁਜ਼ਗਾਰ ਖਤਮ ਕਰਨਾ, ਕਿਵੇਂ ਮੁਲਾਜ਼ਮ ਨੂੰ ਖਤਮ ਕਰਨਾ, ਇਹ ਤਿਆਰ ਬੈਠੇ ਨੇ। ਕਿਵੇਂ ਕਾਰਪੋਰੇਟ ਘਰਾਣਿਆਂ ਦਾ ਇੱਥੇ ਰਾਜ ਲੈ ਕੇ ਆਉਣਾ, ਕਿਵੇਂ ਮੋਦੀ ਨੇ ਆਪਣਾ ਰਾਜ ਕਾਇਮ ਕਰਨਾ। ਤੇ ਅੱਜ ਜਿਹੜਾ ਪਿੱਠੂ ਬਣਿਆ ਹੋਇਆ ਭਗਵੰਤ ਮਾਨ ਇਹਨਾਂ ਦਾ, ਤੇ ਇਹ ਵੀ ਅੱਜ ਇਹਦਾ ਚਿਹਰਾ ਨੰਗਾ ਹੋ ਰਿਹਾ।